ਪ੍ਰੈਸ਼ਰ ਪੰਪ ਜ਼ਰੂਰ ਲਾਇਆ ਜੀ ਅਸੀਂ ਨੇ।
ਠੀਕ ਹੈ ਜੀ।
ਇਹਦੀ ਪ੍ਰੈਸ਼ਰ ਵਧਾਉਣ ਵਾਸਤੇ ਪ੍ਰੈਸ਼ਰ ਚੈੱਕ ਕਰ ਸਕਦੇ ਤੁਸੀਂ।
ਜੈਟ ਪੰਪ ਤਾਂ ਸਾਰੇ ਯੂਜ਼ ਕਰਦੇ ਨੇਗੇ।
ਹਾਂਜੀ।
ਹੈਂਡ ਜੈਟ ਬਹੁਤ ਘੱਟ ਲਾਉਂਦੇ ਨੇ ਆਪਣੇ।
ਜੀ।
ਹੈਂਡ ਜੈਟ ਨਾਲ ਕੀ ਹੈ, ਨਾ ਤਾਂ ਵਾਸ਼ਰੂਮ ਦੀ ਕਲੀਨਿੰਗ ਹੋ ਜਾਂਦੀ ਹੈ, ਸੀਟ ਕਲੀਨ ਕਰਨੀ ਹੈ ਉਹਦੇ ਵਾਸਤੇ ਵੀ ਸੌਖਾ ਵੀਰੇ।
ਹਾਂਜੀ ਹਾਂਜੀ। ਹਾਂਜੀ, ਕੱਲ੍ਹ ਨੂੰ ਵੀ ਆਪਾਂ ਨੂੰ ਇਹ ਚੀਜ਼ ਨਾ ਲੱਗੇ ਵੀ ਬਾਈ ਯਾਰ ਉਹ ਚੀਜ਼ਾਂ ਦੇ ਪੁਆਇੰਟ ਰਖਾਉਣੇ ਸੀ, ਮੁੜ ਕੇ ਕੰਧਾਂ ਭੰਨੀ ਜਾਈਏ, ਉਹਦਾ ਫਾਇਦਾ ਨਹੀਂ।
ਹੀਟ ਪੰਪ ਦਾ ਪੁਆਇੰਟ ਦੇਖੋ, ਇਹ ਤਾਂ ਹੈ ਨਹੀਂ ਅੱਜ ਦੇ ਟਾਈਮ ਤੇ ਉਹ ਮਹਿੰਗਾ ਵੀ ਹੈ।
ਹੂੰ ਹੂੰ ਹੂੰ।
ਗੈਸਟ ਹਾਊਸ ਹੈ, ਮੇਨ ਹਾਊਸ ਹੋਵੇ, ਅਗਲਾ ਲਵਾ ਵੀ ਲੈਂਦਾ ਹੈਗਾ।
ਪਰ ਆਪਾਂ ਰੱਖਿਆ ਹੁਣ।
ਰੱਖਿਆ ਹੈਗਾ ਇਨ ਫਿਊਚਰ ਦੀ ਆਪਣੀ, ਤਾਂ ਕਿ ਵੀ ਲੋੜ ਨਾ ਪਵੇ ਭੰਨ ਤੋੜ ਕਰਨ ਦੀ ਕੋਈ। ਜਿਵੇਂ ਬਾਥਰੂਮ ਛੋਟਾ ਸੀਗਾ ਜੀ, ਇਹਦੇ 'ਚ ਹਾਫ ਲੈਗ ਯੂਜ਼ ਕੀਤਾ ਆਪਣਾ ਜਿਹੜਾ ਸਿੰਕ ਹੈਗਾ, ਠੀਕ ਹੈ।
ਹਾਂਜੀ। ਠੀਕ ਹੈ ਬਾਈ, ਠੀਕ ਹੈ, ਹਾਂ।
ਹੁਣ ਵਾਸ਼ ਬੇਸਿਨ ਜਦੋਂ ਹਾਫ ਲੈਗ ਯੂਜ਼ ਹੋ ਗਿਆ ਵੀਰੇ, ਨੀਚੇ ਉਹਦੇ ਸਪੇਸ ਬਚ ਗਈ, ਇੱਕ ਤਾਂ ਕਲੀਨਿੰਗ ਲਈ ਸੌਖਾ ਉਹ।
ਬਿਲਕੁਲ।
ਦੂਸਰੀ ਗੱਲ ਇਹ ਹੈ ਸਪੇਸ ਉਹ ਯੂਟੀਲਾਈਜ਼ ਹੋ ਜਾਂਦੀ ਹੈ, ਮੰਨ ਲਓ ਕੁਝ ਰੱਖਣਾ ਕਰਨਾ ਵੀ ਹੈ ਆਪਾਂ।
ਇਹਦੇ ਵਿੱਚ ਵੀ ਪੇਪਰ ਰੋਲ ਫੋਲਡ ਵੀ ਲਾਇਆ ਜੀ ਮੈਂ ਇਹਦੇ ਵਿੱਚ।
ਠੀਕ ਹੈ, ਕਿਉਂਕਿ ਇਹ ਬਾਈ
ਹਾਂਜੀ, ਇਹ ਤਿੰਨੇ ਬਾਥਰੂਮਾਂ 'ਚ ਹੀ ਲਾਇਆ, ਕਿਉਂ ਬਾਹਰਲੇ ਲੋਕ ਪਸੰਦ ਕਰਦੇ ਨੇ, ਬਾਹਰ NRI ਵੀਰ ਨੇ।
ਠੀਕ।
ਮੈਂ ਇੱਕ ਤਾਂ ਜੀ ਹੀਟ ਪੰਪ ਵਾਸਤੇ ਹੀ ਆਪਾਂ ਹੀਟ ਪੰਪ ਲੱਗਦਾ ਜੀ ਉੱਪਰ, ਉਹਦੇ ਵਾਸਤੇ ਮੇਨ ਸਪਲਾਈ ਸਾਰੀ ਉੱਤੋਂ ਤੱਕ ਤਾਂ ਸਾਰੇ ਬਾਥਰੂਮ ਸਪਲਾਈ ਦਿੱਤੀ ਹੈ ਜੀ ਉਹ।
ਠੀਕ ਹੈ ਬਾਈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਵਾਸਤੇ ਇੱਕ ਐਦਾਂ ਦੀ ਇੰਨੀ ਸੋਹਣੀ ਕੋਠੀ ਲੈ ਕੇ ਆਏ ਆ ਜਿਹਦੇ ਵਿੱਚ ਆਪਾਂ ਅੰਕਲ ਜੀ ਆਪਣੇ ਨਾਲ ਨੇਗੇ। ਆਪਾਂ ਪਿੰਡ ਕੁਲਾਣਾ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜੇ ਆ ਜੀ। ਸਾਰੀ ਗੱਲਬਾਤ ਇਸ ਕੋਠੀ ਬਾਰੇ ਕਰਾਂਗੇ। ਥੱਲੇ ਦੇਖੋ ਤੁਸੀਂ, ਇੱਕ ਹਾਲ ਰੱਖਿਆ ਹੋਇਆ, ਪਲਾਨ ਬਹੁਤ ਸੋਹਣਾ ਹੈਗਾ, ਉੱਪਰ ਤੋਂ ਵੀ ਤੁਹਾਨੂੰ ਸਾਰਾ ਦਿਖਾਵਾਂਗੇ। ਤੇ ਨਾਲ ਆਪਣੇ ਅੰਕਲ ਜੀ ਨੇ, ਸਤਿ ਸ਼੍ਰੀ ਅਕਾਲ ਅੰਕਲ ਜੀ। ਤੇ ਨਾਲ ਆਪਣੇ ਪਲੰਬਰ ਵੀਰ ਨੇਗੇ ਜਿਨ੍ਹਾਂ ਨੇ ਪਲੰਬਰ ਦਾ ਕੰਮ ਕੀਤਾ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਤੇ ਨਾਲ ਆਪਣੇ ਮਿਸਤਰੀ ਜੀ ਨੇ, ਸਤਿ ਸ਼੍ਰੀ ਅਕਾਲ ਵੀਰੇ। ਤੇ ਸਾਰਿਆਂ ਨਾਲ ਗੱਲਬਾਤ ਭਰਾਵਾਂ ਨਾਲ ਕਰਾਂਗੇ, ਇਹਨਾਂ ਨਾਲ ਵੀ ਤੇ ਅੰਕਲ ਜੀ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਤੇ ਅੱਗੇ ਚੱਲ ਕੇ ਤੁਹਾਨੂੰ ਸਾਰਾ ਪਲਾਨ ਦਿਖਾਵਾਂਗੇ। ਤੇ ਅੰਕਲ ਜੀ, ਇਹ ਦੱਸੋ ਆਪਣਾ ਏਰੀਆ ਕਿੰਨਾ ਜੀ ਇਹ ਸਾਰਾ?
ਇਹ 1350 ਫੁੱਟ ਏਰੀਆ ਜੀ।
ਆ ਜਿਹੜਾ ਹਾਲ ਹੈ ਜੀ?
ਆ ਜਿਹੜਾ ਹਾਲ ਹੈ ਤੇ 1150 ਉੱਤੇ ਆ, ਸਾਰਾ 2500 ਫੁੱਟ ਏਰੀਆ ਜੀ।
ਠੀਕ ਹੈ ਜੀ। 2500 ਏਰੀਆ ਬਣਦਾ ਜੀ। ਤੇ ਆਪਾਂ ਦਿਖਾਈਏ ਜੀ ਨਾਲ ਚੱਲ ਚੱਲ ਕੇ।
ਹਾਂਜੀ, ਚਲੋ
ਤੇ ਇੱਕ ਚੀਜ਼ ਹੋਰ ਦੱਸੋ ਜੀ ਵੀ ਜਿਹੜਾ ਇਹ ਏਰੀਆ ਆਪਾਂ ਛੱਤਿਆ ਹੈ, ਜਦੋਂ ਆਪਾਂ ਘਰ ਬਣਾਉਣ ਦੀ ਸੋਚਦੇ ਆ, ਤੁਹਾਡੇ ਮਨ ਦੇ ਵਿੱਚ ਇਹ ਸੀਗਾ ਵੀ ਆਪਾਂ ਥੱਲੇ ਹਾਲ ਰੱਖਾਂਗੇ?
ਜੀ। ਜੀ। ਹਾਂਜੀ, ਇਹ ਸਾਡੇ ਮਿਸਤਰੀ ਦੀ ਪਲਾਨ ਸੀਗਾ ਜੀ।
ਅੱਛਾ, ਬਾਈ ਨਾਲ ਤੁਸੀਂ ਕਹਿੰਦੇ ਵੀ ਤੁਹਾਨੂੰ ਇਦਾਂ ਬਣਾ ਕੇ ਦੇਵਾਂਗੇ ਆਪਾਂ ਵੀ ਥੱਲੇ ਹਾਲ ਰੱਖਾਂਗੇ, ਉੱਪਰ ਆਪਾਂ ਰਿਹਾਇਸ਼ ਕਰਾਂਗੇ।
ਹਾਂਜੀ, ਇਹ ਸਾਡਾ ਮਿਸਤਰੀ ਆ ਜੀ ਇਹ। ਹਾਂਜੀ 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 ਹਾਂਜੀ, ਇੱਥੇ ਸਾਡੇ ਆ ਸੰਦ ਖੜ ਜਾਂਦੇ ਨੇ, ਗੱਡੀਆਂ ਖੜ ਜਾਂਦੀਆਂ ਨੇ, ਟਰੈਕਟਰ ਖੜੇ ਨੇ।
ਹਾਂ, ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਗੱਡੀ।
ਹਾਂਜੀ, ਸਾਰੇ ਸਾਰੇ ਸਾਧਨ ਨੇ ਜੀ।
ਹਾਂਜੀ ਹਾਂਜੀ। ਤੇ ਇੱਕ ਚੀਜ਼ ਹੋਰ ਹੈ ਨਾ ਜੀ, ਵੀ ਜਿਵੇਂ ਬਾਈ ਹੋਰਾਂ ਨੇ ਤੁਹਾਨੂੰ ਰਾਏ ਵੀ ਦਿੱਤੀ ਵੀ ਪਿੰਡਾਂ ਦੇ ਵਿੱਚ ਆਪਾਂ ਇਦਾਂ ਬਣਿਆ ਬਹੁਤ ਘੱਟ ਦੇਖਦੇ ਹਾਂ।
ਜੀ
ਮੈਂ ਕਹਿਣਾ 5% ਆਪਾਂ ਦੇਖਦੇ ਹਾਂ, ਇਦਾਂ ਤਾਂ ਹੁੰਦਾ ਹੀ ਨਹੀਂ।
ਹਾਂ ਹਾਂਜੀ, ਮੇਰੇ ਪਿੰਡ 'ਚ ਸ਼ਾਇਦ ਪਹਿਲਾਂ ਜੀ।
ਅੱਛਾ ਜੀ, ਪਹਿਲਾਂ ਹੀ ਹੁਆ। ਹਾਂਜੀ,
ਹਾਂਜੀ, ਪਹਿਲਾਂ ਇਹਨੇ ਇੱਕ ਸਸਪਾਲੀ ਵੀ ਮੇਰੇ ਪਿੰਡੋਂ ਜਾ ਕੇ ਬਣਾਇਆ ਮਿਸਤਰੀ ਨੇ। ਇਹ ਮਿਸਤਰੀ ਮੇਰੇ ਪਿੰਡ ਦਾ ਹੀ ਹੈ।
ਠੀਕ ਹੈ ਜੀ। ਠੀਕ ਹੈ, ਬਾਈ ਹੋਰਾਂ ਨਾਲ ਵੀ ਆਪਾਂ ਗੱਲਬਾਤ ਕਰਾਵਾਂਗੇ।
ਹਾਂਜੀ ਹਾਂਜੀ
ਤੇ ਇਹ ਮੰਨ ਕੇ ਚੱਲੋ ਰਾਏ ਬਾਈ ਹੋਰਾਂ ਦੀ ਸੀਗੀ ਵੀ ਆਪਾਂ ਥੱਲੇ ਹਾਲ ਬਣਾਈਏ, ਵੀ ਗੱਡੀਆਂ ਖੜਾਓ, ਟਰੈਕਟਰ ਖੜਾਓ, ਵੀ ਨਾਲੇ ਰਿਹਾਇਸ਼ ਆਪਣੀ ਉੱਪਰ ਹੋ ਜੂ, ਨਾਲੇ ਤਾਂ ਬਾਹਰੋਂ ਸੋਹਣਾ ਲੱਗੂ, ਇਹ ਡਬਲ ਪੋਰਸ਼ਨ ਬਣ ਜੂ।
ਹਾਂਜੀ, ਇਹਨਾਂ ਦਾ ਸੀ ਜੀ। ਹਾਂਜੀ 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 ਹਾਂਜੀ।
ਤੇ ਬਾਈ ਇਹ ਤੁਸੀਂ ਮਕਾਨ ਬਣਾਇਆ ਸਾਰਾ ਹੈ, ਤੇ ਕਿੰਨੇ ਕੁ ਟਾਈਮ 'ਚ ਬਣਾਤਾ ਸੀ ਬਾਈ ਇਹ?
ਹਾਂਜੀ। ਇਹ ਬਣਾ ਤੇ ਅਸੀਂ 20 ਕੁ ਦਿਨਾਂ 'ਚ ਛੱਤ ਪਾਤੀ ਸੀ ਜੀ।
20 ਦਿਨਾਂ 'ਚ ਛੱਤ ਪਾਤੀ ਬਾਈ?
ਹਾਂ ਜੀ, ਥੱਲੜੀ ਪਾਤੀ ਸੀ।
ਤੇ ਉੱਪਰਲੇ ਦੀ ਵੀ ਬਾਈ?
ਉੱਪਰਲੇ ਦੀ 15 ਦਿਨਾਂ 'ਚ ਪਾਤੀ ਹੋਈ।
ਅੱਛਾ ਬਾਈ, ਬੜੀ ਸਪੀਡ ਨਾਲ ਬਣਾਇਆ ਹੈ। ਹਾਂ, ਕਹਿਣ ਦਾ ਮਤਲਬ ਡੇਢ ਕੁ ਮਹੀਨੇ 'ਚ ਹੀ ਬਣ ਗਿਆ ਨਾ ਜੀ।
ਹਾਂ,
ਠੀਕ ਹੈ ਜੀ, ਠੀਕ ਹੈ। ਤੇ ਛੱਤ ਬਹੁਤ ਛੇਤੀ ਪਾਈ ਬਾਈ, ਤੇ ਦੇਖਦੇ ਹੋ ਤੁਸੀਂ ਥੱਲੇ ਹਾਲ ਹੈ। ਤੇ ਇੱਕ ਆਪਾਂ ਗੱਲਬਾਤ ਹੋਰ ਕਰਦੇ ਹਾਂ ਤੇ ਬਾਈ ਹੋਰਾਂ ਨਾਲ। ਤੇ ਬਾਈ ਜਿਹੜਾ ਇਹਦੇ 'ਚ ਮਟੀਰੀਅਲ ਵਗੈਰਾ ਯੂਜ਼ ਕੀਤਾ ਆਪਾਂ ਕਿਹੜਾ ਕਿਹੜਾ ਕੀਤਾ ਹੈਗਾ? ਸਰੀਏ ਦੀ ਗੱਲ ਕਰੀਏ ਜੇ, ਕਾਮਧੇਨੂ ਬਾਈ ਸਾਰਾ ਹੈ।
ਸਰੀਆ ਆਪਾਂ ਕਾਮਧੇਨੂ ਦਾ ਜੀ।
ਤੇ ਕਿੰਨਾ ਟਾਈਮ ਹੋ ਗਿਆ ਬਾਈ ਬਣੇ ਨੂੰ ਇਹਨੂੰ?
ਬਣੇ ਨੂੰ ਬਸ ਇਹਨੂੰ 1.5 ਕੁ ਮਹੀਨਾ ਹੋ ਗਿਆ, ਮਹੀਨਾ ਕੁ ਜੀ।
1.5 ਕੁ ਮਹੀਨੇ ਹੋਇਆ ਬਾਈ। ਤੇ ਸੀਮੈਂਟ ਵਗੈਰਾ ਬਾਈ?
ਹਾਂਜੀ। ਸੀਮੈਂਟ ਡੋਰਾ ਗਾਰਡ ਜੀ।
ਅੱਛਾ ਜੀ, ਡੋਰਾ ਗਾਰਡ ਦਾ ਕਹਿੰਦਾ ਮਤਲਬ ਚੰਗਾ ਮਟੀਰੀਅਲ ਵਰਤਿਆ ਨਾ।
ਛੱਤ 'ਚ ਸੀ ਹਾਂਜੀ ਹਾਂ।
ਤੇ ਬਾਈ ਆਪਣੇ ਨਾਲ ਅੱਜ ਪਲੰਬਰ ਭਰਾ ਹੈ, ਕਹਿੰਦਾ ਮਤਲਬ ਵੀ ਤੁਸੀਂ ਉਹ ਕੋਠੀ ਤਾਂ ਦੇਖ ਲਈ, ਥੱਲੇ ਵੀ ਬਹੁਤ ਮਜ਼ਬੂਤੀ ਹੈ, ਚੰਗੇ ਕਾਲਮ ਵਗੈਰਾ ਲਾਏ ਨੇ, ਉੱਪਰ ਤੋਂ ਵੀ ਬਹੁਤ ਸੋਹਣਾ ਬਣਿਆ ਹੋਇਆ, ਉਹ ਆਪਾਂ ਦਿਖਾਵਾਂਗੇ।
ਹਾਂਜੀ।
ਜਿੰਨਾ ਸੋਹਣਾ ਇਹਦੇ 'ਚ ਮਟੀਰੀਅਲ ਜਿੰਨਾ ਮਜ਼ਬੂਤ ਲਾਇਆ, ਉਨੀ ਸੋਹਣੀ ਕੋਠੀ ਹੈ ਤੇ ਉਨੀ ਸੋਹਣਾ ਇਹਦੇ 'ਚ ਪਲੰਬਰ ਦਾ ਕੰਮ ਹੋਇਆ। ਆਪਾਂ ਅੱਜ ਪਲੰਬਰ ਦੀ ਗੱਲ ਵੀ ਤੁਹਾਡੇ ਨਾਲ ਕਰਾਂਗੇ। ਬਾਈ ਹੋਰੀ ਆਪਣੇ ਨਾਲ ਨੇ, ਜ਼ਿਆਦਾਤਰ ਕੋਠੀਆਂ 'ਚ ਇਸ ਪਿੰਡ ਦੇ ਵਿੱਚ ਇਹੀ ਕੰਮ ਕਰਦੇ ਨੇ, ਕਿਉਂ ਅੰਕਲ ਜੀ? ਇਸ ਪਿੰਡ ਦੇ ਵਿੱਚ ਜ਼ਿਆਦਾਤਰ ਕੋਠੀਆਂ 'ਚ ਪਲੰਬਰ ਦਾ ਕੰਮ ਬਾਈ ਦਾ ਹੀ ਹੁੰਦਾ। ਤੇ ਆਪਾਂ ਬਾਈ ਨਾਲ ਗੱਲਬਾਤ ਕਰਕੇ ਤੇ ਬਾਈ ਪਲੰਬਰ ਬਾਈ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਭਰਾ ਹੋਰੀ ਵੀ ਆਪਣੇ ਨਾਲ ਨੇਗੇ, ਬਾਈ ਗੋਲਡੀ, ਇਹ ਬਾਈ ਹੋਰੀ ਬਾਹਰ ਰਹਿੰਦੇ ਨੇਗੇ, ਕੈਨੇਡਾ ਰਹਿੰਦੇ ਨੇ। ਵੈਸੇ ਬਾਈ ਹੋਰਾਂ ਨੇ ਥੋੜੇ ਟਾਈਮ ਤੱਕ ਜਾਣਾ, ਤੇ ਗੱਲਬਾਤ ਬਾਈ ਹੋਰਾਂ ਤੋਂ ਵੀ ਪੁੱਛਾਂਗੇ ਕਿਵੇਂ ਲੱਗਿਆ ਕੰਮ ਬਾਈ ਹੋਰਾਂ ਦਾ ਕੀਤਾ, ਬਾਈ ਜਰੂਰ ਦੱਸਿਓ ਹੈਂ। ਤੇ ਪਲੰਬਰ ਦਾ ਜਿਹੜਾ ਕੰਮ ਹੈ, ਹੁਣ ਆਪਾਂ ਪਲੰਬਰ ਦੀ ਗੱਲ ਕਰਾਂਗੇ ਤੁਹਾਡੇ ਕੰਮ ਦੀ, ਕਿਉਂਕਿ ਅੰਕਲ ਜੀ ਨੇ ਦੱਸਿਆ ਸਾਰੇ ਪਿੰਡ 'ਚ ਕੰਮ ਤੁਸੀਂ ਜ਼ਿਆਦਾਤਰ ਕੰਮ ਤੁਹਾਡੇ ਕੋਲ ਹੀ ਹੁੰਦਾ।
ਹਾਂਜੀ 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 ਹਾਂਜੀ।
ਇਹਦੇ 'ਚ ਬਾਈ ਕੀ ਕੀ ਸਪੈਸ਼ਲ ਕੀਤਾ ਜਿਹੜਾ ਕਿ ਆਪਣੇ ਨਾ ਇੱਕ ਕੰਮ ਕਰਾਉਣੇ ਆ ਬਾਈ, ਹਨਾ ਤੁਸੀਂ ਜਿਵੇਂ ਤੁਸੀਂ ਤੁਹਾਡਾ ਐਕਸਪੀਰੀਅੰਸ ਦੇਖਿਆ ਹੀ ਹੋਊ ਬਾਈ ਦੇ ਕੰਮ ਤੋਂ, ਜਿਹੜਾ ਆਪਾਂ ਕੰਮ ਕਰਾਉਣੇ ਆ, ਕੰਮ ਕਰਾਉਣ ਵੇਲੇ ਆਪਾਂ ਨੂੰ ਜ਼ਿਆਦਾਤਰ ਪਤਾ ਨਹੀਂ ਹੁੰਦਾ ਵੀ ਕਿੱਥੇ ਕਿੱਥੇ ਕੀ ਕਰਾਉਣਾ ਜ਼ਿਆਦਾਤਰ, ਕਿਉਂਕਿ ਜਿਹੜਾ ਬੰਦਾ ਕੰਮ ਕਰ ਰਿਹਾ ਉਸ ਨੂੰ ਨਹੀਂ ਪਤਾ ਹੁੰਦਾ ਬਾਈ।
ਹੂੰ। ਹਾਂਜੀ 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 ਹਾਂਜੀ।
ਤੇ ਬਾਈ ਤੁਸੀਂ ਦੱਸਿਓ ਇਹਦੇ ਬਾਰੇ ਜ਼ਰੂਰ, ਇੱਥੇ ਕੀ ਕੀ ਸਪੈਸ਼ਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਇੱਥੇ ਨਾ ਜੀ ਮੈਂ ਇੱਕ ਤਾਂ ਜੀ ਹੀਟ ਪੰਪ ਵਾਸਤੇ ਜੀ ਆਪਾਂ ਹੀਟ ਪੰਪ ਲੱਗਦਾ ਜੀ ਉੱਪਰ, ਉਹਦੇ ਵਾਸਤੇ ਮੇਨ ਸਪਲਾਈ ਸਾਰੀ ਉੱਤੋਂ ਤੱਕ ਤਾਂ ਸਾਰੇ ਬਾਥਰੂਮ ਸਪਲਾਈ ਦਿੱਤੀ ਹੈ ਜੀ ਉਹ।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਆਪਣਾ ਸਮਾਨ ਵਧੀਆ 'ਚ ਲਾਇਆ ਸਾਰਾ ਸਮਾਨ।
ਵੀ ਕਹਿਣ ਦਾ ਮਤਲਬ ਸਮਾਨ ਬਾਈ ਹੋਰਾਂ ਨੂੰ ਤੁਸੀਂ ਦੱਸਤਾ ਸੀ ਵੀ ਆਹ ਲਾਵਾਂਗੇ ਆਪਾਂ ਤਾਂ, ਵੀ ਉਹੀ ਬਾਈ ਹੋਰਾਂ ਨੇ ਤੁਹਾਨੂੰ ਲਿਆ ਕੇ ਦੇਤਾ।
ਸਮਾਨ ਸਾਰਾ ਪੂਰਾ। ਹਾਂਜੀ ਹਾਂਜੀ। ਹਾਂ, ਸਾਰਾ ਕੁਆਲਿਟੀ ਦੇ ਸਮਾਨ ਲਾਇਆ, ਵਧੀਆ ਕੁਆਲਿਟੀ ਦਾ ਜੀ।
ਤੇ ਬਾਈ ਆਪਾਂ ਦਿਖਾਈ ਜਾਈਏ ਨਾਲ ਦੀ ਨਾਲ ਹਨਾ ਕਿੱਥੇ ਕਿੱਥੇ ਕੀ ਕੀ ਆ, ਤੁਸੀਂ ਦੱਸਿਓ ਅੱਗੇ ਹੋ ਕੇ ਹਨਾ।
ਹਾਂਜੀ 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 ਹਾਂਜੀ
ਤੇ ਬਾਈ ਕੰਮ ਦੇਖੋ ਬਾਈ ਦਾ, ਕੰਮ ਦਾ ਕਹਿਣ ਦਾ ਮਤਲਬ ਬਾਈ ਹੋਰੀ ਨਾ ਤਾਂ ਮਾੜਾ ਮਟੀਰੀਅਲ ਯੂਜ਼ ਕਰਦੇ ਆ, ਪਹਿਲਾਂ ਹੀ ਮਾਲਕ ਨੂੰ ਕਹਿ ਦਿੰਦੇ ਵੀ ਸਾਨੂੰ ਮਟੀਰੀਅਲ ਆ ਲਿਆ ਕੇ ਦੇ ਦੀ।
ਹਾਂਜੀ। ਹਾਂ ਜੀ, ਸਾਰਾ ਸਮਾਨ ਵਧੀਆ ਫਸਟ ਕਲਾਸ ਲਾਇਆ ਜੀ।
ਬਾਈ ਕਿਹੜਾ ਕਿਹੜਾ ਸਮਾਨ ਲਾਇਆ ਇੱਥੇ, ਕਿਹੜੀ ਕਿਹੜੀ ਕੰਪਨੀ?
ਇਹਦਾ ਸਮਾਨ ਦੀ ਕੰਪਨੀ ਦੀ ਸ਼ੀਟ ਲਾਈ ਹੈ ਜੀ।
ਅੱਛਾ ਜੀ।
ਠੀਕ ਹੈ ਜੀ।
ਤੇ ਕਿੰਨੇ ਬਾਈ ਕਿੰਨੇ ਦਾ ਬਾਈ ਵਾਸ਼ਰੂਮ ਹੈ?
ਇਹ 8-6 ਦਾ ਜੀ।
8-6 ਦਾ।
8-6 ਦਾ ਬਾਥਰੂਮ ਆ ਜੀ।
ਬਾਈ ਇੱਕ ਜੇ ਜਦੋਂ ਕੰਮ ਕਰਾਉਣੇ ਆ ਨਾ ਆਪਾਂ, ਹੁਣ ਇੱਕ ਬੰਦੇ ਨੇ ਪਲੰਬਰ ਦਾ ਕੰਮ ਤੁਹਾਡੇ ਤੋਂ ਕਰਾਉਣਾ, ਉਹ ਬੰਦਾ ਆਹ ਚੀਜ਼ ਦੇਖ ਲਿਆ ਆਪਣਾ 8x6 ਦਾ ਵਾਸ਼ਰੂਮ ਹੈ ਮੰਨ ਲਓ, ਸੋਨੂੰ ਉਹ ਉਹਨੂੰ ਦੱਸਣਾ ਪੈਂਦਾ ਪਹਿਲਾਂ ਜਾਂ ਵੀ ਇੱਥੇ ਸਾਡੀ ਸ਼ੀਟ ਰੱਖਦੇ ਆ, ਜਾਂ ਤੂੰ ਤੁਹਾਡਾ ਆਈਡੀਆ ਹੁੰਦਾ ਉਹ?
ਹਾਂਜੀ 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 ਹਾਂਜੀ। ਨਹੀਂ, ਸਾਡਾ ਆਈਡੀਆ ਹੁੰਦਾ ਜੀ ਇਹ ਸਾਰਾ ਵੀ ਹਾਂ ਵੀ ਇੱਥੇ ਆਹ ਚੀਜ਼ਾਂ ਆਉਣਗੀਆਂ ਜੀ ਡਿਜ਼ਾਇਨ।
ਠੀਕ ਹੈ। ਜੇ ਡਿਜ਼ਾਈਨ ਦੇ ਵਿੱਚ ਇਹ ਚੀਜ਼ ਨਾ ਹੋਵੇ, ਵੈਸੇ ਜੇ ਆਰਕੀਟੈਕਟ ਨੇ ਇਹ ਚੀਜ਼ ਰੱਖੀ ਹੈ।
ਹਾਂਜੀ ਹਾਂ। ਆਰਕੀਟੈਕਟ ਦੱਸ ਦਿੰਦਾ ਜੀ, ਉਹਦਾ ਫਾਇਦਾ ਆਪਦੇ ਹਿਸਾਬ ਨਾਲ ਦੇ ਦਿੰਦਾ ਵੀ ਇੱਥੇ ਇੱਥੇ ਆਊਗਾ ਜੀ।
ਠੀਕ ਹੈ ਜੀ।
ਠੀਕ ਆ।
ਹਾਂਜੀ ਹਾਂਜੀ।
ਅਤੇ ਬਾਕੀ ਆਪਦਾ ਸਾਨੂੰ ਪਤਾ ਹੀ ਹੁੰਦਾ ਵੀ ਇੱਥੇ ਤੇ ਆਹ ਸਮਾਨ ਲੱਗਣਾ ਜੀ।
ਤੇ ਬਾਈ ਆਪਾਂ ਉੱਪਰ ਦਿਖਾਈਏ, ਨਾਲੇ ਤਾਂ ਆਪਾਂ ਬਾਈ ਡਿਜ਼ਾਈਨ ਦਿਖਾ ਦਾਂਗੇ ਸਾਰਾ ਹਨਾ।
ਹਾਂਜੀ ਹਾਂਜੀ, ਉੱਪਰ ਜੀ। ਠੀਕ ਹੈ ਜੀ।
ਤੇ ਨਾਲੇ ਬਾਈ ਤੁਹਾਡਾ ਕੰਮ ਉੱਪਰ ਵੀ, ਉੱਪਰ ਬਾਈ ਕਿੰਨੇ ਕੁ ਵਾਸ਼ਰੂਮ ਹੈ?
ਉੱਪਰ ਦੋ ਬਾਥਰੂਮ ਨੇ ਜੀ, ਦੋ ਬੈੱਡਰੂਮ, ਕਿਚਨ।
ਠੀਕ ਹੈ। ਤੇ ਕੰਪਲੀਟ ਹੈ ਕੰਮ ਤਾਂ ਵਾਲਾ?
ਕੰਪਲੀਟ ਆ ਜੀ, ਬਾਥਰੂਮ ਦੋਨੇ ਕੰਪਲੀਟ ਨੇ ਜੀ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ
ਤੇ ਬਾਈ ਇੱਕ ਚੀਜ਼ ਹੈ ਨਾ, ਇੱਕ ਤੁਹਾਨੂੰ ਹੋਰ ਦੱਸ ਦਈਏ ਬਾਈ, ਆਹ ਜਿਹੜੀ ਪੌੜੀ ਚੜਾਈ ਹੋਈ ਹੈ ਬਾਈ, ਇੰਨੀ ਕੁ ਆਰਾਮਦਾਇਕ ਹੈ ਹਨਾ, ਆਪਾਂ ਨੂੰ ਪਤਾ ਲੱਗਦਾ ਨਾ 1% ਵੀ ਥੱਕਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ।
ਹਾਂਜੀ ਹਾਂਜੀ। ਨਾ ਨਾ ਜੀ, ਬਹੁਤ ਲੰਮੀ ਪੌੜੀ ਹੈ ਜੀ, ਸਟੈਪ ਛੋਟਾ ਜੀ ਇਹਦਾ।
ਤੇ ਉੱਪਰ ਵਾਲੇ ਪੋਰਸ਼ਨ ਤੇ ਆ ਗਏ ਬਾਈ ਆਪਾਂ, ਫਸਟ ਫਲੋਰ ਤੇ।
ਹਾਂਜੀ, ਫਸਟ ਫਲੋਰ 'ਤੇ।
ਥੱਲੇ ਬਾਈ ਉਹਨਾਂ ਨੇ ਹਾਲ ਰੱਖਿਆ। ਤੇ ਇੱਥੇ ਕੰਮ ਜ਼ਰੂਰ ਦੱਸੋ ਬਾਈ ਆਪਣਾ ਕਿੰਨਾ ਕੁ ਹੋਇਆ।
ਹਾਂਜੀ।
ਤੇ ਆਪਾਂ ਜੇ ਇੱਥੋਂ ਸ਼ੁਰੂਆਤ ਕਰੀਏ ਬਾਈ, ਆ UPVC window ਆ ਬਾਈ, ਤੇ UPVC window ਰੱਖੀ ਹੈ ਬਾਈ, ਬਹੁਤ ਮਜ਼ਬੂਤੀ ਹੁੰਦੀ ਹੈ ਚੀਜ਼ ਦੀ ਨਾ ਖਰਾਬ। ਤੇ ਬਾਈ ਆਪਾਂ ਲੌਬੀ 'ਚ ਆ ਗਏ ਨਾ, ਫਸਟ ਫਲੋਰ ਤੇ ਆ ਗਏ ਆਪਾਂ, ਤੇ ਉੱਪਰ ਬਹੁਤ ਸੋਹਣਾ ਡਿਜ਼ਾਈਨ ਬਣਿਆ ਬਾਈ।
ਹਾਂਜੀ ਹਾਂਜੀ, ਫਸਟ ਫਲੋਰ 'ਤੇ ਆ ਗਏ ਜੀ।
ਇੱਕ ਵਾਰੀ ਝਾਤ ਮਰਵਾ ਦਿਓ ਸਾਰੇ ਡਿਜ਼ਾਈਨ ਕੰਨੀ, ਤੇ ਤੁਹਾਨੂੰ ਕੱਲਾ ਕੱਲਾ ਪਲਾਨ ਵੀ ਦੱਸਾਂਗੇ। ਬਾਈ ਦਾ ਕੰਮ ਹੋਇਆ ਹੋਇਆ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਜਿਹੜਾ ਜਿਹੜਾ ਬਾਈ ਉਹਨਾਂ ਨੇ ਕੁਝ ਸਪੈਸ਼ਲ ਕੀਤਾ ਇਸ ਕੋਠੀ ਦੇ ਵਿੱਚ ਉਹ ਵੀ ਦਿਖਾਵਾਂਗੇ, ਕਿਉਂਕਿ ਪਲੰਬਰ ਦਾ ਇੱਕ ਬਹੁਤ ਵੱਡਾ ਰੋਲ ਹੁੰਦਾ ਕੋਠੀ ਦੇ ਵਿੱਚ। ਕੱਲ੍ਹ ਨੂੰ ਬੰਦੇ ਨੇ ਕਿਤੇ ਆਪਾਂ ਨੂੰ ਲੋੜ ਪਵੇ ਬਾਈ ਵੀ ਕੋਈ ਟੂਟੀ ਇੱਥੇ ਹੈਗੀ ਆ, ਉਹਦਾ ਪੁਆਇੰਟ ਰੱਖਿਆ ਜਾਂ ਨਹੀਂ ਰੱਖਿਆ, ਕੋਈ ਐਦਾਂ ਦਾ ਕੋਈ ਆਪਸ਼ਨ ਨਹੀਂ ਛੱਡੀ ਬਾਈ ਨੇ ਜਿਹੜੀ ਬਾਅਦ ਦੇ ਵਿੱਚ ਲੋੜ ਪਵੇ, ਹਨਾ ਬਾਈ?
ਆਪਸ਼ਨ ਕੋਈ ਨਹੀਂ ਛੱਡੀ ਜੀ ਆਪਾਂ। ਹਾਂਜੀ ਹਾਂਜੀ।
ਤੇ ਬਾਈ ਆਪਾਂ ਦਿਖਾਈਏ ਹੁਣ ਪਹਿਲੇ ਬੈੱਡਰੂਮ ਦੇ ਵਿੱਚ ਦਿਖਾਈਏ।
ਹਾਂਜੀ ਹਾਂਜੀ, ਆ ਜਾਓ।
ਬਾਈ ਵਾਸ਼ਰੂਮ ਦੋ ਨੇ ਉੱਪਰ, ਤੇ ਦਿਖਾਓ ਨਾਲ ਦੀ ਨਾਲ ਬਾਈ ਇਹਨਾਂ 'ਚ ਕੀ ਕੀ ਸਪੈਸ਼ਲ ਕੀਤਾ ਤੁਸੀਂ।
ਦੋ ਨੇ ਜੀ ਉੱਪਰ।
ਤੇ ਬਾਈ ਇੱਕ ਪਲੰਬਰ ਨੂੰ ਜਿਹੜੀ ਜਿਹੜੀ ਚੀਜ਼ ਦਾ ਖਿਆਲ ਰੱਖਣਾ ਚਾਹੀਦਾ ਉਹ ਵੀ ਸਾਨੂੰ ਨਾਲ ਦੀ ਨਾਲ ਦੱਸਿਓ।
ਹਾਂਜੀ ਹਾਂਜੀ।
ਤੇ ਇੱਧਰ ਆ ਗਏ ਬਾਈ ਆਪਾਂ ਬੈੱਡਰੂਮ ਦੇ ਵਿੱਚ ਐਂਟਰ ਹੋਏ, ਇੱਧਰ ਵਾਸ਼ਰੂਮ ਆ ਗਿਆ ਜੀ ਬਾਈ ਹੋਰੀ ਵਾਸ਼ਰੂਮ ਦੇ। ਇਹ ਬਾਈ ਕਿੰਨੇ ਬਾਈ ਕਿੰਨੇ ਦਾ ਹੈ? 8-6 ਦਾ।
8-6 ਦਾ ਜੀ, 8-6 ਦਾ ਜੀ।
8। ਇਹਦੇ 'ਚ ਆਪਾਂ ਗੱਲ ਕਰੀਏ, ਇਹਦੇ 'ਚ ਮੇਨ ਆਪਾਂ ਦੇਖੀਏ ਵਾਸ਼ਰੂਮ ਦੇ ਵਿੱਚ ਆਪਾਂ ਟੂਟੀਆਂ ਵਗੈਰਾ ਤਾਂ ਹਰੇਕ ਦੇ ਲੱਗੀਆਂ ਹੁੰਦੀਆਂ ਨਾ, ਕੁਝ ਸਪੈਸ਼ਲ ਕੀਤਾ ਇਹਦੇ 'ਚ?
ਹਾਂਜੀ। ਹਾਂਜੀ, ਸਪੈਸ਼ਲ ਕੀਤਾ ਜੀ। ਇਹ 'ਚ ਇੱਕ ਟੈਫਨ ਲੱਗਣਾ ਗਾ, ਸ਼ੀਸ਼ਾ ਲੱਗਣਾ ਉਰੇ। ਠੀਕ ਹੈ ਜੀ, ਸ਼ੀਸ਼ਾ ਲੱਗਣਾ, ਇਹ ਪਾਰਟੀਸ਼ਨ ਅੱਡ ਹੀ ਰੱਖਤਾ ਜੀ ਇਹ।
ਠੀਕ ਹੈ ਬਾਈ, ਆਹ ਪਾਰਟੀਸ਼ਨ ਦੇਤੀ। ਠੀਕ ਹੈ,
ਹਾਂਜੀ, ਇਹ ਫਿਟਿੰਗ ਉਸ ਹਿਸਾਬ ਨਾਲ ਕੀਤੀ ਵੀ ਇੱਥੇ ਟੈਫਨ ਲੱਗ ਜੇ।
ਠੀਕ ਹੈ ਬਾਈ। ਪਿੰਡਾਂ 'ਚ ਆਪਾਂ ਕੋਠੀਆਂ ਦਿਖਾਉਣੇ ਆ, ਜ਼ਿਆਦਾਤਰ ਕੋਠੀਆਂ ਦੇ ਵਿੱਚ ਤਾਂ ਹੁਣ ਲੱਗਣ ਲੱਗਿਆ ਵੈਸੇ।
ਹਾਂ। ਹਾਂਜੀ ਹਾਂਜੀ।
ਤੇ ਇਹ ਬਾਈ ਤੁਸੀਂ ਆਪ ਆਪਸ਼ਨ ਰੱਖੀ ਸੀ, ਬਾਈ ਉਹਨਾਂ ਨੇ ਤੁਹਾਨੂੰ ਦੱਸਤਾ ਸੀ?
ਬਾਈ ਹੁਣੇ ਸਾਨੂੰ ਦੱਸਤਾ ਸੀ, ਕਹਿੰਦੇ ਵੀ ਇੱਥੇ ਅਸੀਂ ਟੈਫਨ ਲਾਵਾਂਗੇ, ਵੀ ਸ਼ੀਸ਼ਾ ਲਾਣਾ ਗਾ ਉਰੇ।
ਠੀਕ ਹੈ, ਠੀਕ ਹੈ।
ਹਾਂਜੀ।
ਕਹਿਣ ਦਾ ਮਤਲਬ ਤੁਹਾਨੂੰ ਚੀਜ਼ ਪੁੱਛਣੀ ਚਾਹੀਦੀ ਹੈ ਮਾਲਕ ਨੂੰ ਬਾਈ ਕੋਈ ਸਪੈਸ਼ਲ ਤਾਂ ਨਹੀਂ ਕਰਾਉਣਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਈ ਇਹਦੇ 'ਚ ਕੁਝ ਹੋਰ ਪੁਆਇੰਟ ਹੋਏ ਤੁਹਾਨੂੰ ਦੱਸਿਓ ਜ਼ਰੂਰ।
ਹਾਂਜੀ।
ਤੇ ਸਮਾਨ ਬਾਈ ਜੇ ਆਪਾਂ ਗੱਲ ਕਰੀਏ, ਜਦੋਂ ਸਮਾਨ ਲਿਆਉਣੇ ਆ ਆਪਾਂ, ਤੁਸੀਂ ਲਾਉਣ ਇਹਦੇ 'ਚ ਕੰਮ ਕਰਨਾ ਹੁੰਦਾ ਕੋਠੀ 'ਚ, ਤੁਸੀਂ ਸਮਾਨ ਦਾ ਜੇ ਆਪਾਂ ਕੀ ਮਾਲਕ ਨੂੰ ਹੀ ਕਹਿੰਦੇ ਹੋ ਵੀ ਸਾਰਾ ਤੂੰ ਲਿਆਈ, ਜਾਂ ਤੁਸੀਂ ਸਮਾਨ ਮੰਗਾ ਕੇ ਵੀ ਲਾ ਦਿੰਦੇ ਹੋ ਆਪ?
ਤੇ ਸਮਾਨ ਸਾਰਾ। ਹਾਂਜੀ। ਹਾਂਜੀ ਹਾਂਜੀ। ਆਪ ਵੀ ਜਾ ਕੇ ਲੈ ਆਉਣਾ ਜੀ, ਮੈਂ ਆਪ ਖੁਦ ਜਾ ਕੇ ਲੈ ਕੇ ਆਇਆ ਸਮਾਨ ਸਾਰਾ।
ਠੀਕ ਹੈ ਜੀ।
ਹਾਂਜੀ।
ਕਹਿੰਦਾ ਮਤਲਬ ਤੁਸੀਂ ਕਹਿੰਦੇ ਹੋ ਬਾਈ ਆਹ ਕੰਪਨੀ ਦਾ ਸਮਾਨ ਆਊਗਾ, ਬਿੱਲ ਵਗੈਰਾ ਅਗਲੇ ਨੂੰ ਦਿਖਾ ਦਿੰਦੇ ਹੋ, ਕੋਈ ਦਿੱਕਤ ਨਹੀਂ, ਸਿਰਦਰਦੀ ਮਾਲਕ ਦੀ ਘਟਦੀ ਹੈ।
ਇਹ ਸਾਰਾ ਸਮਾਨ ਮੈਂ ਆਪ ਜਾ ਕੇ ਲੈ ਕੇ ਆਇਆ ਹਾਂ। ਬਾਈ ਨੂੰ ਦੇ ਕਹਿ ਤਾ ਸੀ ਮੈਂ ਵੀ ਆਹ ਸਮਾਨ ਮਾਡਲ ਸੀ ਪਸੰਦ ਕੀਤਾ। ਹਾਂਜੀ ਹਾਂਜੀ ਹਾਂਜੀ।
ਕਹਿੰਦਾ ਮਤਲਬ ਬਾਈ ਕੰਪਨੀ ਦਾ ਸਮਾਨ ਹੁੰਦਾ, ਉਹਦੇ 'ਚ ਕੋਈ ਦੋ ਰਾਏ ਨਹੀਂ ਹੈ ਨਾ, ਤੁਸੀਂ ਉਹ ਰੇਟ ਬਣਵਾ ਕੇ ਵੀ ਲਿਆਤਾ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ। ਹਾਂ। ਹਾਂਜੀ।
ਤੇ ਬਾਈ ਕਿਹੜਾ ਸਮਾਨ ਲਾਇਆ ਇਹਦੇ 'ਚ?
ਇਹਦੇ ਵਿੱਚ ਇਹ SS company ਦਾ ਲਾਇਆ ਜੀ।
ਠੀਕ ਹੈ ਜੀ, SS company ਦਾ।
ਹਾਂਜੀ ਹਾਂਜੀ। ਹਾਂਜੀ, ਏਸ਼ੀਅਨ ਪੇਂਟ।
ਠੀਕ ਹੈ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਈ ਇਹਦੀ ਜੇ ਆਪਾਂ ਸਪੇਸ ਦੀ ਗੱਲ ਕਰੀਏ?
ਇਹਦੇ ਉੱਤੇ ਜੀ ਪ੍ਰੈਸ਼ਰ ਪੰਪ ਜ਼ਰੂਰ ਲਾਇਆ ਜੀ ਅਸੀਂ ਨੇ।
ਠੀਕ ਹੈ ਜੀ,
ਇਹਦੀ ਪ੍ਰੈਸ਼ਰ ਵਧਾਉਣ ਵਾਸਤੇ ਪ੍ਰੈਸ਼ਰ ਚੈੱਕ ਕਰ ਸਕਦੇ ਤੁਸੀਂ।
ਠੀਕ ਹੈ ਜੀ।
ਠੀਕ ਹੈ ਜੀ।
ਵੀ ਕਹਿਣਾ ਮਤਲਬ ਇਹਦਾ ਪ੍ਰੈਸ਼ਰ ਘੱਟ ਹੁੰਦਾ, ਵੱਧ ਵੀ ਜਾਂਦਾ।
ਹਾਂ, ਪ੍ਰੈਸ਼ਰ ਘੱਟ, ਹਾਂ, ਵੱਧ ਗਿਆ ਜੀ ਹੁਣ ਇਹ।
ਠੀਕ ਹੈ ਜੀ,
ਹਾਂ, ਜੇ ਨਾ ਲਾਈਏ ਪ੍ਰੈਸ਼ਰ ਉੱਤੇ ਸਭ ਇਹਦੀ ਹਾਈਟ ਘੱਟ ਨਾ, ਤਾਂ ਕਰਕੇ ਪ੍ਰੈਸ਼ਰ ਘੱਟ ਬਣਦਾ ਸੀਗਾ।
ਠੀਕ ਹੈ ਜੀ।
ਅਸੀਂ ਪ੍ਰੈਸ਼ਰ ਪੰਪ ਲਾਏ ਉਹਦੇ ਵਾਸਤੇ।
ਵੀ ਠੀਕ ਹੈ ਬਾਈ, ਕਈ ਵਾਰੀ ਟੂਟੀ ਦਾ ਪ੍ਰੈਸ਼ਰ ਥੋੜ੍ਹੀ ਜਿਹੀ ਉਚਾਈ ਘੱਟ ਹੋਵੇ ਤਾਂ ਘੱਟ ਬਣਦਾ।
ਹਾਂਜੀ। ਹਾਂਜੀ, ਉੱਪਰ ਘੱਟ ਬਣਦਾ ਜੀ।
ਇਹ ਤੁਸੀਂ ਪਹਿਲਾਂ ਹੀ ਦਿਮਾਗ 'ਚ ਰੱਖੀ ਚੀਜ਼ ਵੀ ਆਪਾਂ ਇੱਥੇ ਆਹ ਚੀਜ਼ ਕਰਨੀ।
ਦਿਮਾਗ 'ਚ ਰੱਖੇ ਸੀ ਵੀ ਉੱਪਰ ਵਾਸਤੇ ਸਾਨੂੰ ਲਾਉਣਾ ਪਊਗਾ ਜੀ ਪ੍ਰੈਸ਼ਰ ਪੰਪ।
ਕਈ ਦੋਸਤੋ ਕਈ ਗੱਲਾਂ ਨੇ ਬਾਈ ਹੋਰਾਂ ਦੇ ਕੰਮ ਦੇ ਵਿੱਚ ਵੀ ਕਈ ਬਰੀਕੀਆਂ ਹੁੰਦੀਆਂ ਨੇ ਜਿਨ੍ਹਾਂ ਨਾਲ ਕਿ ਆਪਾਂ ਵਧੀਆ ਕੰਮ ਕਰਵਾ ਸਕਦੇ ਹਾਂ ਇੱਕ ਚੰਗੇ ਪਲੰਬਰ ਤੋਂ।
1 HP ਦਾ ਪ੍ਰੈਸ਼ਰ ਪੰਪ ਲਾਇਆ ਜੀ ਅਸੀਂ ਨੇ।
ਹੁਣ ਬਾਈ ਹੋਰੀ ਦੱਸ ਰਹੇ ਨੇ ਵੀ ਬਾਈ ਆਹ ਆਪਸ਼ਨਾਂ ਨੇਗੀਆਂ। ਇੱਕ ਚੀਜ਼ ਹੋਰ ਹੈ ਬਾਈ, ਵੀ ਪਿੰਡ ਦੇ ਵਿੱਚ ਬਾਈ ਸਿੰਪਲ, ਜਮਾ ਸਿੰਪਲ ਕੋਠੀ ਬਣਾਉਣੀ ਹੈ। ਬਾਈ ਉਹਨਾਂ ਨੇ ਚੰਗਾ ਸਮਾਨ ਲਾਇਆ, ਜਿਵੇਂ UPVC ਦੀਆਂ ਵਿੰਡੋਜ਼ ਲਾਈਆਂ ਨੇ, ਥੱਲੇ ਬਹੁਤ ਵੱਡਾ ਹਾਲ ਬਣਾਇਆ, ਸੋਹਣਾ ਕੰਮ ਹੋਇਆ।
ਹਾਂਜੀ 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 ਹਾਂਜੀ।
ਹਜੇ ਕੋਠੀ ਬਾਈ ਬਣਨ ਨਾਲ ਰੈਡੀ ਹੋਣ ਵਾਲੀ ਹੈ, ਹਜੇ ਤਾਂ ਕੰਮ ਰਹਿੰਦਾ ਕਾਫੀ। ਕਿਉਂਕਿ ਅੱਗੇ ਦਿਖਾਵਾਂਗੇ ਆਪਾਂ ਇੱਕ ਵਾਸ਼ਰੂਮ ਦੀ ਆਪਾਂ ਗੱਲ ਕੀਤੀ ਹੈ, ਜਿਹੜਾ ਬੈੱਡਰੂਮ ਨਾਲ ਅਟੈਚ ਹੈ।
ਇੱਕ ਬਾਥਰੂਮ ਹੈ ਜੀ। ਹਾਂਜੀ ਹਾਂਜੀ।
ਤੇ ਇੱਧਰ ਬਾਈ ਕਿਚਨ ਆ ਗਿਆ, ਕਿਚਨ ਆ ਗਿਆ ਜੀ।
ਇਹ ਕਿਚਨ ਆ ਗਿਆ ਜੀ।
ਇੱਧਰਲੇ ਪਾਸੇ ਖੁੱਲੀ ਲੌਬੀ ਆ ਗਈ ਤੇ ਬਾਈ ਹੋਰਾਂ ਨਾਲ ਵੀ ਗੱਲਬਾਤ ਕਰਵਾਵਾਂਗੇ ਆਪਾਂ।
ਹਾਂਜੀ ਹਾਂਜੀ
ਬਾਈ ਹੋਰੀ ਵੈਸੇ ਦੱਸ ਰਹੇ ਸੀ ਆਫ the camera ਤੇ ਵੀ ਇਹ ਆਪਾਂ ਗੈਸਟ ਹਾਊਸ ਬਣਾਇਆ ਇੱਕ ਬਹੁਤ ਵਧੀਆ। ਜੇ ਕੋਈ ਬਾਹਰੋਂ ਆਪਣੇ ਭਰਾ, ਕੋਈ ਦੋਸਤ ਮਿੱਤਰ ਕੋਈ ਵੀ ਆਉਂਦਾ, ਥੱਲੇ ਗੱਡੀਆਂ ਦਾ ਪ੍ਰਬੰਧ ਬਹੁਤ ਸੋਹਣਾ ਕੀਤਾ ਹੋਇਆ। ਉੱਪਰ ਜੇ ਕਿਸੇ ਨੇ ਆਪਣੇ ਕਿਸੇ ਵੀ ਦੋਸਤ ਮਿੱਤਰ ਨੇ ਆ ਕੇ ਰਹਿਣਾ, ਬਾਈ ਹੋਰੀ ਕਹਿੰਦੇ ਇੱਧਰ ਇੱਕ ਪਾਸੇ ਰਿਹਾਇਸ਼ ਦਾ ਅਲੱਗ ਤੋਂ ਹੀ ਸਿਸਟਮ ਕੀਤਾ ਹੋਇਆ ਆਪਾਂ। ਫਾਰਮ ਹਾਊਸ ਬਹੁਤ ਵਧੀਆ ਸੋਹਣਾ ਲੱਗਦਾ ਜੀ। ਪਿੰਡਾਂ ਦੇ ਵਿੱਚ ਵੈਸੇ ਬਹੁਤ ਘੱਟ ਬਣੇ ਹੁੰਦੇ ਆ, ਖੇਤਾਂ ਦੇ ਵਿੱਚ ਵੈਸੇ ਬਾਈ ਬਣਾਏ ਹੁੰਦੇ ਆ ਨਾ, ਤੇ ਪਿੰਡ ਦੇ ਵਿੱਚ ਬਾਈ ਹੋਰੇ ਕਹਿੰਦੇ ਉੱਧਰ ਆਪਣੀ ਕੋਠੀ, ਉੱਧਰ ਆਪਾਂ ਬੈਠੇ ਸੀ ਕੋਠੀ ਦੇਖੀ ਹੈ ਤੇ ਬਹੁਤ ਸੋਹਣਾ ਲੱਗ ਰਿਹਾ।
ਹਾਂਜੀ
ਵੈਸੇ ਜਦੋਂ ਸਾਰਾ ਰੈਡੀ ਹੋ ਗਿਆ ਆਪਾਂ ਇੱਕ ਵਾਰੀ ਤੁਹਾਨੂੰ ਦੁਬਾਰਾ ਤੋਂ ਵੀਡੀਓ ਪਾ ਕੇ ਦਿਖਾਵਾਂਗੇ। ਤੇ ਬਾਈ ਹੁਣ ਆਪਾਂ ਦੂਜੇ ਬੈੱਡਰੂਮ 'ਚ ਆਏ ਹਾਂ, ਉੱਪਰ ਦੋ ਬੈੱਡਰੂਮ ਰੱਖੇ ਨੇ, ਲੌਬੀ ਦਾ ਏਰੀਆ ਜੀ। ਤੇ ਇੱਧਰ ਬਾਈ ਆਪਾਂ ਵਾਸ਼ਰੂਮ ਇਹਦੇ 'ਚ ਵੀ ਰੱਖਿਆ ਨਾ, ਇਹਦੇ ਬਾਰੇ ਵੀ ਜ਼ਰੂਰ ਦੱਸੋ ਬਾਈ ਕੀ ਕੀ ਇਹਦੇ 'ਚ ਆਪਾਂ ਵਧੀਆ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਵੀਰੇ, ਹਾਂਜੀ। ਇਹ 5 ਬਾਈ 5.5 ਦਾ ਬਾਥਰੂਮ ਆ ਜੀ, ਛੋਟਾ ਬਾਥਰੂਮ।
ਏਰੀਆ ਬਹੁਤ ਛੋਟਾ ਬਾਈ ਹੈ ਨਾ, ਤੇ ਫੈਸਿਲਿਟੀ ਠੀਕ ਹੈ ਬਾਈ, ਦੱਸ।
ਹਾਂਜੀ ਹਾਂਜੀ ਹਾਂਜੀ। ਇਹਦੇ ਵਿੱਚ ਸਹੂਲਤਾਂ ਸਾਰੀਆਂ ਦਿੱਤੀਆਂ ਨੇ ਜੀ। ਜੇ ਬਾਥਰੂਮ ਛੋਟਾ ਹੈ, ਸਹੂਲਤਾਂ ਸਾਰੀਆਂ ਨੇ ਇਹ 'ਚ ਜੀ।
ਠੀਕ ਹੈ ਜੀ, ਤੇ ਦੱਸੀ ਜਾਇਓ ਬਾਈ ਨਾਲ ਦੀ।
ਹਾਂਜੀ। ਹੁਣ ਆਹ ਦੇਖੋ ਜੀ, ਸੀਟ ਲਵੇ ਬਾਹਲੇ ਪਲੰਬਰ ਕਰਦੇ ਨੇ, ਟੂਟੀ ਲਾ ਦਿੰਦੇ ਨੇ, ਉਹ ਟੂਟੀ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਜਾਂ ਬਹੁਤੇ ਲਾਵਾਂਗੇ ਹਸਲ ਹੁਸਲ। ਠੀਕ ਹੈ ਜੀ, ਇਹਦੇ ਨਾਲ ਸਫਾਈ ਵੀ ਸੌਖੀ ਰਹਿੰਦੀ ਸਾਰੀ।
ਹਾਂਜੀ
ਠੀਕ ਹੈ ਜੀ। ਹਾਫ ਲੈਗ ਦਾ ਲਾਇਆ ਛੋਟਾ ਵਾ ਉਹਦੇ ਕਰਕੇ ਜੀ, ਏਰੀਆ ਘੱਟ ਸੀ, ਏਰੀਆ ਘੱਟ ਕਰਕੇ ਛੋਟਾ ਲਾਇਆ ਜੀ।
ਠੀਕ ਹੈ। ਏਰੀਆ ਘੱਟ ਕਰਕੇ ਛੋਟਾ ਲਾਇਆ ਬਾਈ ਹੈ ਨਾ।
ਇਹ 'ਚ ਵੀ ਗਰਮ ਠੰਡਾ ਆਪਣੇ ਸਪਲਾਈ ਦੋਨੇ ਦਿੱਤੀਆਂ ਨੇ ਜੀ। ਇਹ 'ਚ ਵੀ ਪੇਪਰ ਰੋਲ ਫੋਲਡ ਵੀ ਲਾਇਆ ਜੀ ਮੈਂ ਇਹਦੇ ਵਿੱਚ।
ਠੀਕ ਹੈ, ਕਿਉਂਕਿ ਇਹ ਬਾਈ
ਹਾਂਜੀ। ਇਹ ਤਿੰਨੇ ਬਾਥਰੂਮਾਂ 'ਚ ਹੀ ਲਾਇਆ, ਕਿਉਂ ਬਾਹਰਲੇ ਲੋਕ ਪਸੰਦ ਕਰਦੇ ਨੇ, ਬਾਹਰ NRI ਵੀਰ ਨੇ ਉਹ।
ਠੀਕ ਹੈ, ਠੀਕ ਹੈ, ਕਿਉਂਕਿ ਕਿਸੇ ਤਰ੍ਹਾਂ ਦਾ ਵੀ ਦੋਸਤ ਮਿੱਤਰ ਆ ਸਕਦਾ।
ਠੀਕ ਹੈ, ਇਹ ਯੂਜ਼ ਕਰਦੇ ਹੀ ਕਰਦੇ ਨੇ।
ਠੀਕ ਹੈ ਬਾਈ,
ਹਾਂਜੀ। ਇਹਦੇ ਵਿੱਚ ਸ਼ਾਵਰ 6 ਬਾਈ 6 ਦਾ ਲਾਇਆ ਜੀ, ਠੀਕ ਆ।
ਠੀਕ ਹੈ ਬਾਈ,
ਨੀਚੇ ਅਸੀਂ ਬਾਥਰੂਮ ਚ ਲਾਇਆ 8 ਬਾਈ 8 ਦਾ ਜੀ।
ਠੀਕ ਹੈ ਜੀ।
ਹਾਂ।
ਤੇ ਕਹਿਣ ਦਾ ਮਤਲਬ ਬਾਈ ਸਾਰੀ ਫੈਸਿਲਿਟੀ ਦਿੱਤੀ ਹੈ। ਤੇ ਪਾਈਪ ਵਗੈਰਾ ਦਾ ਬਾਈ ਕਿਹੜੀ ਪਾਈ ਆਪਾਂ,
ਐਸਟਰ ਕੰਪਨੀ ਦੀ ਪਾਈ ਹੈ CPVC ਸਾਰੀ ਪਾਈਪ।
ਖਰਾਬ ਤਾਂ ਨਹੀਂ ਹੁੰਦੀ ਬਾਈ ਉਹ?
ਨਹੀਂ, ਬਿਲਕੁਲ ਵੀ ਨਹੀਂ ਜੀ।
ਬਾਈ ਤੁਸੀਂ ਆਪ ਸੁਜੈਸਟ ਕੀਤੀ ਸੀ ਬਾਈ ਹੋਰਾਂ ਨੂੰ ਜਾਂ ਬਾਈ ਹੋਰਾਂ ਨਾਲ ਰਾਏ ਕਰਕੇ ਤੁਸੀਂ ਕਿਹਾ ਵੀ ਬਾਈ ਆਪਾਂ ਆਹ ਚੀਜ਼ ਪਾ ਲਈਏ ਨਾ,
ਰਾਏ ਕਰਕੇ ਦੱਸਿਆ ਜੀ ਇਹਨੂੰ ਬਾਈ ਉਹਨਾਂ ਨੂੰ, ਆਹ ਚੀਜ਼ ਚੱਲ ਰਹੀ ਹੈ ਅੱਜ ਕੱਲ੍ਹ।
ਵੀ ਤੁਸੀਂ ਰੋਜ਼ ਕੰਮ ਕਰਦੇ ਹੋ ਬਾਈ, ਕੋਈ ਨਾਰਮਲੀ ਪਵਾ ਲੈਂਦਾ ਚੀਜ਼ ਹੈ ਨਾ, ਕੋਈ ਚੰਗੀ ਚੀਜ਼ ਦਾ ਇਹ ਆ, ਤੁਸੀਂ ਸੁਜੈਸਟ ਕਰਦੇ ਹੋ ਵੀ ਬਾਈ ਆਪਾਂ ਆਹ ਚੀਜ਼ਾਂ ਪਾਵਾਂਗੇ ਨਾ, ਵੀ ਖਰਾਬ ਨਾ ਹੋਵੇ ਕਦੇ।
ਹਾਂਜੀ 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 ਹਾਂਜੀ। ਨਾ ਨਾ, ਖਰਾਬ ਨਹੀਂ।
ਤੇ ਜੇ ਇੱਕ ਗੱਲ ਆਪਾਂ ਹੋਰ ਕਰੀਏ, ਜਿਹੜਾ ਤੁਹਾਡਾ ਕੰਮ ਹੈ ਪਲੰਬਰ ਦਾ, ਤੁਸੀਂ ਆਪਾਂ ਸੁਣਿਆ ਪਹਿਲਾਂ ਅੰਕਲ ਜੀ ਵੀ ਦੱਸ ਰਹੇ ਸੀ ਵੀ ਤੁਸੀਂ ਜ਼ਿਆਦਾਤਰ ਕੰਮ ਇੱਥੇ ਤੁਸੀਂ ਕਰਦੇ ਹੋ, ਕਿਉਂਕਿ ਜਿਹੜਾ ਬੰਦਾ ਚੰਗਾ ਕੰਮ ਕਰਦਾ ਉਹਦੇ ਕੋਲ ਕੰਮ ਵਧੀਆ ਆਊਗਾ।
ਹਾਂਜੀ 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 ਹਾਂਜੀ
ਤੇ ਇੱਕ ਚੀਜ਼ ਜ਼ਰੂਰ ਦੱਸੋ, ਅਗਰ ਕੋਈ ਤੁਹਾਨੂੰ ਬੰਦੇ ਨਾ ਆਪਾਂ ਨੂੰ ਜ਼ਿਆਦਾਤਰ ਆਪਾਂ ਦੇਖਦੇ ਹਾਂ, ਆਪਾਂ ਜਦੋਂ ਵੀ ਵੀਡੀਓ ਦਿਖਾਉਂਦੇ ਹਾਂ, ਕੋਈ ਬੰਦਾ ਕਹਿੰਦਾ ਵੀ ਮੈਂ ਸਿਰਦਰਦੀ ਨਹੀਂ ਲੈਣੀ, ਮੇਰੀ ਕੋਠੀ ਵੀ ਬਣਵਾ ਦੇ, ਕੋਈ ਠੇਕੇਦਾਰ ਨੂੰ ਜ਼ਿੰਮੇਵਾਰੀ ਸੰਭਾਲਦਾ, ਤੇ ਉਹਦੇ ਵਾਂਗੂ ਤੁਹਾਡੀ ਜਿਹੜੀ ਜ਼ਿੰਮੇਵਾਰੀ ਹੈ, ਜੇ ਅਗਰ ਸਪੈਸ਼ਲ ਪਲੰਬਰ ਦਾ ਕੰਮ ਤੁਹਾਨੂੰ ਅਗਲੇ ਨੇ ਜ਼ਿੰਮੇਵਾਰੀ ਸੰਭਾਉਣੀ ਹੈ ਵੀ ਬਾਈ ਤੁਸੀਂ ਕਰ ਦੋਗੇ ਕੋਠੀ 'ਚ ਸਾਰਾ, ਤੁਸੀਂ A to Z ਸਾਨੂੰ ਖਰਚਾ ਗਿਣਾ ਦਿਓ, ਤੁਹਾਨੂੰ ਕਿਹੜਾ ਸਮਾਨ ਲਾ ਕੇ ਦਿਓਗੇ, ਇਦਾਂ ਦਾ ਤੁਸੀਂ ਲੈ ਸਕਦੇ ਹੋ ਕੋਈ ਠੇਕਾ ਵਗੈਰਾ?
ਹਾਂਜੀ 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 ਹਾਂਜੀ, ਬਿਲਕੁਲ ਜੀ।
ਤੇ ਕਿੰਨੇ ਕੁ ਏਰੀਏ ਤੱਕ ਬਾਈ ਕੰਮ ਕਰ ਦੋਗੇ?
ਅਸੀਂ 200 ਕਿਲੋਮੀਟਰ ਤੱਕ ਵਗ ਜਾਂਦੇ ਜੀ।
200 ਕਿਲੋਮੀਟਰ ਤੱਕ ਕਿਤੇ ਵੀ ਕੋਈ ਬੰਦਾ ਕੰਮ ਕਰਵਾਉਣਾ ਚਾਹਵੇ, ਜ਼ਿੰਮੇਵਾਰੀ ਤੁਹਾਨੂੰ ਦੇਣੀ ਹੋਵੇ।
ਕਿਲੋਮੀਟਰ ਤੱਕ, ਹਾਂਜੀ ਹਾਂ। ਜੋ ਕੋਈ ਸਾਨੂੰ ਕਹੇ ਵੀ ਤੁਸੀਂ ਸਮਾਨ ਵੀ ਆਪ ਲੈ ਕੇ ਆਓ, ਠੀਕ ਆ, ਮਟੀਰੀਅਲ ਸਾਰਾ ਤੁਹਾਡਾ ਹੋਊਗਾ, ਅਸੀਂ ਉਹ ਵੀ ਕੰਮ ਕਰ ਲਾਂਗੇ ਜੀ।
ਠੀਕ ਹੈ, ਵੀ ਬਿੱਲ ਵਗੈਰਾ ਅਗਲੇ ਨੂੰ ਦਿਓਗੇ?
ਬਾਕੀ ਹਾਂ, ਬਿੱਲ ਜਿਹੜਾ ਹੋਣਗੇ ਉਹ ਸਾਨੂੰ ਮਾਲਕ ਨੂੰ ਦੇਣੇ ਪੈਣਗੇ। ਹਾਂ।
ਬਿਲਕੁਲ ਠੀਕ ਹੈ ਜੀ। ਕਹਿੰਦਾ ਮਤਲਬ ਬਿੱਲ ਮਾਲਕ ਦੇ ਨਾਂ ਤੇ ਵੀ ਕਟਾ ਦੋਗੇ, ਕਿਉਂਕਿ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਹੈ ਬੰਦਾ, ਹਾਂ ਮਾਲਕ ਦੇ ਨਾਂ ਤੇ ਹੋਣਗੇ।
ਹਾਂਜੀ ਹਾਂਜੀ, ਮਾਲਕ ਦੇ ਨਾਂ 'ਤੇ ਹੋਣਗੇ। ਹਾਂਜੀ, ਮਾਲਕ ਦੇ ਨਾਂ 'ਤੇ ਹੋਣਗੇ ਸਾਰੇ।
ਸਹੀ ਹੈ ਬਾਈ, ਸਹੀ ਹੈ। ਤੇ ਦੋਸਤੋ ਬਾਈ ਹੋਰਾਂ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਸਕਰੀਨ ਤੇ ਨੰਬਰ ਦੇਵਾਂਗੇ। ਤੇ ਕੰਮ ਬਾਈ ਹੋਰਾਂ ਤੁਸੀਂ ਕਰਾ ਕੇ ਦੇਖੋ। ਵੈਸੇ ਆਪਾਂ ਕੋਠੀ ਦੇ ਵਿੱਚ ਜ਼ਿਆਦਾ ਪਲੰਬਰ ਦਾ ਸ਼ੋਅ ਤਾਂ ਨਹੀਂ ਕਰ ਸਕਦੇ ਕੰਮ, ਕਿਉਂਕਿ ਹੁੰਦਾ ਸੇਮ ਹੈ ਜ਼ਿਆਦਾਤਰ ਜਿਹੜਾ ਆਪਾਂ ਤੁਹਾਨੂੰ ਦਿਖਾਇਆ, ਸੀਟ ਵਗੈਰਾ ਲੱਗੀ ਹੁੰਦੀ ਹੈ ਤੇ ਕੰਮ ਸੋਹਣਾ ਕਰਦੇ ਆ ਬਾਈ ਹੋਰੀ। ਕੰਮ ਆਪਾਂ ਤਾਂ ਗੱਲਬਾਤ ਕਰ ਰਹੇ ਹਾਂ, ਤੁਸੀਂ ਕੰਮ ਕਰਵਾਉਣਾ ਹੋਵੇ ਤੁਸੀਂ ਗੱਲਬਾਤ ਕਰ ਸਕਦੇ ਹੋ, ਨੰਬਰ ਸਕਰੀਨ ਤੇ ਹੈ ਜੀ। ਬਾਈ ਹੋਰਾਂ ਦਾ ਆਪਾਂ ਉਹਨਾਂ ਦਾ ਰਿਵਿਊ ਵੀ ਜਾਣਾਂਗੇ, ਜੋ ਗੈਸਟ ਹਾਊਸ ਬਣਾਇਆ ਬਾਈ ਹੋਰਾਂ ਨੇ ਉਹਦੇ ਤੇ ਸਾਰਾ ਰਿਵਿਊ ਜਾਣਾਂਗੇ ਤੇ ਬਾਈ ਹੋਰਾਂ ਦਾ ਕੰਮ ਵੀ ਜਾਣਾਂਗੇ। ਤੇ ਜਿਹੜੇ ਭਰਾ ਨੇ ਬਣਾਇਆ ਆ, ਆਪਣੇ ਨਾਲ ਠੇਕੇਦਾਰ ਭਰਾ ਨੇਗੇ, ਇਹਨਾਂ ਨੇ ਬਣਾ ਕੇ ਦਿੱਤਾ ਜੀ ਸਾਰਾ। ਤੇ ਬਾਈ ਹੋਰੀ ਆਪਾਂ ਨੂੰ ਦੱਸਣਗੇ ਬਾਈ ਕਿਵੇਂ ਤੁਹਾਨੂੰ ਕਿਵੇਂ ਲੱਗਿਆ ਇਹ। ਤੇ ਇੱਧਰ ਬਾਈ ਬਾਲਕੋਨੀ ਆ ਗਈ ਤੇ ਡਿਜ਼ਾਈਨ ਵੀ ਬਾਈ ਨਾਲ ਦੀ ਨਾਲ ਦੇਖੀ ਜਾਵੇ।
ਬਾਲਕੋਨੀ ਆ ਗਈ ਜੀ।
ਆਪਣਾ ਮਕਸਦ ਤੁਹਾਨੂੰ ਹਰ ਰੋਜ਼ ਨਵੀਆਂ ਕੋਠੀਆਂ, ਨਵੇਂ ਫਾਰਮ ਹਾਊਸ, ਨਵੀਂ ਕੋਠੀ ਜਾਂ ਪੁਰਾਣੀ ਕੋਠੀ ਕੋਈ ਵੀ ਮੰਨ ਕੇ ਚਲੋ ਆਪਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਜਿਹੜੀ ਬਣ ਰਹੀ ਹੁੰਦੀ ਹੈ, ਕਿਉਂਕਿ ਆਪਣੇ ਭਰਾ ਉਹਦੇ 'ਚੋਂ ਦੇਖ ਕੇ ਕੁਛ ਨਾ ਕੁਛ ਆਪਣੇ ਜਦੋਂ ਆਪਾਂ ਕੋਈ ਵੀ ਘਰ ਬਣਾਉਣਾ ਆਪਾਂ ਉਹਦੇ 'ਚ ਆਪ ਇਸਤੇਮਾਲ ਕਰ ਸਕੀਏ ਦੇਖ ਕੇ ਵੀ ਅਸੀਂ ਵੀ ਇਦਾਂ ਦੀ ਇੱਕ ਚੀਜ਼ ਬਣਾਵਾਂਗੇ। ਕਿਉਂਕਿ ਇਹ ਘਰ ਹੈ ਜਿਹੜਾ ਆਪਾਂ ਏਰੀਆ ਤੁਹਾਨੂੰ ਸਾਰਾ ਦਿਖਾ ਚੁੱਕੇ ਹਾਂ ਤੇ ਇੱਧਰ ਬਰਾਂਡੇ ਦਾ ਏਰੀਆ ਹੋ ਗਿਆ ਜੀ। ਤੇ ਬਾਈ ਇੱਧਰ ਇਹਦੇ ਚੋਂ ਆਪਣਾ ਕਿਚਨ ਦੇ ਵਿੱਚੋਂ ਵੀ ਸਾਹਮਣੇ ਨਿਗਾਹ ਵੱਜਦੀ ਹੈ ਉੱਧਰਲੀ ਆਪਣੇ ਕੋਠੀ ਕਰਨੀ ਹੈ ਨਾ ਬਾਈ, ਉੱਧਰ ਬਾਈ ਹੋਰਾਂ ਦੀ ਰਿਹਾਇਸ਼ ਦਿਖਾ ਦਿਓ।
ਹਾਂਜੀ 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 ਹਾਂਜੀ।
ਤੇ ਹੁਣ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਸਾਰਾ ਬਾਈ ਦਾ ਹੋਰਾਂ ਦੇ ਕੰਮ ਦਾ ਵੀ ਬਾਈ ਹੋਰੀ ਰਿਵਿਊ ਦੇਣਗੇ ਤੇ ਸਾਰੀ ਕੋਠੀ ਬਾਰੇ ਵੀ ਹੋਰ ਗੱਲਬਾਤ ਆਪਾਂ ਕਰਾਂਗੇ। ਚੱਲ ਵੀਰੇ।
ਸਤਿ ਸ਼੍ਰੀ ਅਕਾਲ ਜੀ ਬਾਈ।
ਤੇ ਵੀਰੇ ਆਪਣਾ ਗੈਸਟ ਹਾਊਸ ਤੁਹਾਨੂੰ ਬਹੁਤ ਬਹੁਤ ਮੁਬਾਰਕ, ਬਹੁਤ ਸੋਹਣਾ ਬਣਿਆ, ਆਪਾਂ ਸਾਰਾ ਦਿਖਾਇਆ ਹੈ ਨਾ।
ਧੰਨਵਾਦ ਵੀਰੇ, ਧੰਨਵਾਦ ਜੀ।
ਤੁਹਾਡੇ ਤੋਂ ਆਪਾਂ ਜਾਣਾਂਗੇ, ਬਾਈ ਹੋਰੀ ਨਾਲ ਠੇਕੇਦਾਰ ਭਰਾ ਨੇ ਆਪਣੇ, ਇਹਨਾਂ ਨੇ ਬਣਾਇਆ ਜੀ ਤੇ ਇਹਨਾਂ ਬਾਈ ਹੋਰਾਂ ਨੇ ਪਲੰਬਰ ਦਾ ਕੰਮ ਕੀਤਾ, ਪੇਂਟ ਵਗੈਰਾ ਦਾ ਰਹਿੰਦਾ ਹਨਾ ਬਾਈ, ਇੱਕ ਵਾਰੀ ਬਾਲ ਪੱਟੀ ਹੋਈ ਹੈ।
ਜੀ, ਪਲੰਬਿੰਗ ਦਾ ਸਾਰਾ ਕੰਮ ਕੀਤਾ ਜੀ। ਉਹ ਗਿੱਲਾ ਕਰਕੇ ਨਹੀਂ ਕਰਾਇਆ ਗਿਆ ਰਾਈਟ ਨਾਓ, ਉਹ ਕਹਿੰਦੇ ਮੋਇਸਚਰ ਜ਼ਿਆਦਾ ਹੋਊ ਤਾਂ ਡਿੱਗੂਗਾ।
ਹਾਂਜੀ ਬਾਈ, ਠੀਕ ਹੈ। ਤੇ ਬਾਈ ਆਪਣਾ ਸ਼ੁਭ ਨਾਮ ਤੇ ਆਪਾਂ ਨੂੰ ਇਹਦੇ ਬਾਰੇ ਦੱਸੋ ਜ਼ਰੂਰ, ਤੁਸੀਂ ਇਹਨਾਂ ਦੇ ਕੰਮ ਤੋਂ ਬਾਈ ਕਿਵੇਂ ਸੰਤੁਸ਼ਟ ਹੋ, ਸਾਰੀ ਗੱਲਬਾਤ ਦੱਸਿਓ।
ਮੇਰਾ ਨਾਮ ਵੀਰੇ ਸ਼ਰਨਦੀਪ ਸਿੰਘ ਹੈ, ਗੋਲਡੀ ਪਿੰਡ 'ਚ ਕਹਿੰਦੇ ਨੇ ਮੈਨੂੰ ਸਾਰੇ।
ਹਾਂਜੀ, ਠੀਕ ਹੈ ਬਾਈ ਜੀ।
ਅਤੇ ਇਹ ਸਾਡੇ ਮਿਸਤਰੀ ਸ਼ੁਰੂ ਤੋਂ ਹੀ ਸਾਰਾ ਸਾਹਮਣੇ ਘਰ, ਪਿੱਛੇ ਜੋ ਵੀ ਜਿੰਨਾ ਬਣਿਆ ਹੋਇਆ ਰਾਈਟ ਨਾਓ ਸਾਰਾ ਮੇਰੇ ਤੋਂ ਛੋਟਾ ਈਵਨ ਦੋ ਉਮਰ 'ਚ, ਪਰ ਇਹਦਾ ਪਾਇਆ ਹੋਇਆ ਹੈਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਬਾਈ ਜੀ।
ਘਰ ਦਾ ਵਧੀਆ ਸਿਸਟਮ ਹੈਗਾ ਗਾ, ਸਪੀਡ ਨਾਲ ਕੰਮ ਕਰਨ ਵਾਲਾ ਬੰਦਾ, ਸਭ ਤੋਂ ਵੱਡੀ ਗੱਲ ਇਹ ਹੈ।
ਹਾਂਜੀ ਬਾਈ ਦੱਸਿਆ ਬਾਈ ਨੇ, ਕਹਿੰਦੇ ਵੀ ਬਹੁਤ ਘੱਟ ਟਾਈਮ ਦੇ ਵਿੱਚ, ਆਪਾਂ ਵੀ ਹੈਰਾਨ ਆ ਬਾਈ, ਬਹੁਤ ਘੱਟ ਟਾਈਮ ਦੇ ਵਿੱਚ ਪਾਇਆ। ਪਹਿਲਾਂ ਗੱਲਬਾਤ ਕੀਤੀ ਬਾਈ ਹੋਰਾਂ ਨਾਲ।
ਬਿਲਕੁਲ, ਜੇ ਤੁਹਾਨੂੰ ਕਿਸੇ ਕੰਮ ਦੀ ਕਾਹਲੀ ਹੈ ਤਾਂ ਕਾਹਲੀ ਨਾਲ ਵੀ ਇਹ ਨਹੀਂ ਹੈਗਾ ਵੀ ਕੰਮ ਹੌਚ ਪੌਚ ਕਰਦਾ, ਸਫਾਈ ਨਾਲ ਕੰਮ ਹੈ, ਮੇਨ ਗੱਲ ਇਹ ਹੈ।
ਤੇ ਹਾਂ ਹਾਂ, ਸਫਾਈ, ਹਾਂ ਸਫਾਈ ਵੀ ਹੋਣੀ ਚਾਹੀਦੀ ਹੈ ਬਿਲਕੁਲ ਬਾਈ।
ਹਾਂਜੀ ਹਾਂਜੀ।
ਤੇ ਬਾਈ ਹੋਰੀ ਪਲੰਬਰ ਦਾ ਕੰਮ ਕਰਦੇ ਆ ਹਨਾ, ਇਹਨਾਂ ਦਾ ਜਿੰਨਾ ਵੀ ਇਹਦੇ 'ਚ ਕੰਮ ਹੋਇਆ ਇਹਨਾਂ ਨੇ ਕੀਤਾ ਵਾ ਸਾਰਾ।
ਸਾਰਾ ਕੰਮ ਵੀਰੇ ਰਾਜੂ ਬਾਈ ਦਾ ਕੀਤਾ ਹੋਇਆ ਪਲੰਬਿੰਗ ਦਾ।
ਤੇ ਬਾਈ ਇਹਦੇ 'ਚ ਆਪਣਾ ਯਾਰ ਸਾਰੇ ਗੈਸਟ ਹਾਊਸ ਦੇ ਵਿੱਚ ਜਿਹੜਾ ਜਿਹੜਾ ਆਪਾਂ ਕੁਛ ਕੀਤਾ ਇਹਦੇ 'ਚ ਬਾਈ ਹੋਰਾਂ ਦਾ ਕੀ ਕੀ ਸੁਜੈਸ਼ਨਾਂ ਰਹੀਆਂ ਨੇ ਤੁਹਾਨੂੰ, ਕੁਛ ਬਾਈ ਹੋਰਾਂ ਨੇ ਆਪਣੇ ਕੋਲੋਂ ਵੀ ਦੱਸਿਆ ਵੀ ਆਪਾਂ ਬਾਈ ਐਂ ਲਾਈਏ, ਕਿਉਂਕਿ ਰਾਇ ਜ਼ਰੂਰੀ ਹੈ ਹਨਾ।
ਅਤੇ ਹਾਂਜੀ, ਬਿਲਕੁਲ ਵੀਰੇ, ਬਿਲਕੁਲ। ਹੁਣ ਜਿਵੇਂ ਬਾਥਰੂਮ ਛੋਟਾ ਸੀਗਾ ਜੀ, ਇਹਦੇ 'ਚ ਹਾਫ ਲੈਗ ਵਾਸ਼ਰੂਮ ਯੂਜ਼ ਕੀਤਾ ਆਪਣਾ ਜਿਹੜਾ ਸਿੰਕ ਹੈਗਾ, ਠੀਕ ਹੈ ਜੀ।
ਹਾਂਜੀ, ਠੀਕ ਹੈ ਬਾਈ, ਠੀਕ ਹੈ, ਹਾਂ
ਹੁਣ ਵਾਸ਼ ਬੇਸਿਨ ਜਦੋਂ ਹਾਫ ਲੈਗ ਯੂਜ਼ ਹੋ ਗਿਆ ਵੀਰੇ, ਨੀਚੇ ਉਹਦੇ ਸਪੇਸ ਬਚ ਗਈ, ਇੱਕ ਤਾਂ ਕਲੀਨਿੰਗ ਲਈ ਸੌਖਾ ਉਹ।
ਬਿਲਕੁਲ।
ਦੂਸਰੀ ਗੱਲ ਇਹ ਹੈ ਸਪੇਸ ਉਹ ਯੂਟੀਲਾਈਜ਼ ਹੋ ਜਾਂਦੀ ਹੈ। ਮੰਨ ਲਓ ਕੁਛ ਰੱਖਣਾ ਕਰਨਾ ਵੀ ਹੈ ਆਪਾਂ ਨੇ, ਲਾ ਲਓ ਆਪਾਂ ਨੇ ਫੱਟੀ ਰੱਖੀ ਹੈ ਨਹਾਉਣ ਵਾਲੀ, ਹੈ ਨਾ, ਹਾਂ ਬਾਲਟੀ ਰੱਖੀ ਹੈ, ਉਹ ਸਾਈਡ 'ਤੇ ਇੱਕ ਪਾਸੇ ਹੋ ਜਾਊਗੀ।
ਹਾਂ ਹਾਂਜੀ ਬ੍ਰਦਰ, ਹਾਂਜੀ। ਫੱਟੀ ਰੱਖੀ ਹੈ, ਬਾਲਟੀ ਰੱਖੀ ਹੈ। ਹਾਂਜੀ ਹਾਂਜੀ
ਦੂਸਰੀ ਗੱਲ, ਜਿਹੜੇ ਜੈਟ ਪੰਪ ਤਾਂ ਸਾਰੇ ਯੂਜ਼ ਕਰਦੇ ਨੇਗੇ, ਹੈਂਡ ਜੈਟ ਬਹੁਤ ਘੱਟ ਲਾਉਂਦੇ ਨੇ ਆਪਣੇ।
ਹਾਂਜੀ ਜੀ।
ਹੈਂਡ ਜੈਟ ਨਾਲ ਕੀ ਹੈ, ਨਾ ਤਾਂ ਵਾਸ਼ਰੂਮ ਦੀ ਕਲੀਨਿੰਗ ਹੋ ਜਾਂਦੀ ਹੈ, ਸੀਟ ਕਲੀਨ ਕਰਨੀ ਹੈ ਉਹਦੇ ਵਾਸਤੇ ਵੀ ਸੌਖਾ ਵੀਰੇ।
ਹਾਂਜੀ ਹਾਂਜੀ ਹਾਂਜੀ। ਨਹੀਂ ਟੂਟੀ ਦਾ ਕੋਈ ਕਰ ਹੀ ਦਿੰਦਾ।
ਬਾਕੀ ਟੂਟੀ ਦਾ ਕੰਮ ਉਹ ਕਰ ਹੀ ਦਿੰਦਾ, ਫਿਰ ਵੀ ਜਿੰਨਾ ਕੁ ਭਰਨਾ ਉਨਾ ਕੁ ਭਰ ਲਓ ਉਹਦੇ ਨਾਲ ਪਾਣੀ।
ਹਾਂ ਹਾਂਜੀ ਬ੍ਰਦਰ, ਹਾਂਜੀ
ਵੈਸੇ ਬਾਥਰੂਮ 'ਚ ਆਪਾਂ ਨੇ ਪਾਣੀ ਭਰਨਾ ਹੀ ਨਹੀਂ ਹੁੰਦਾ, ਦੂਸਰੀ ਟੂਟੀ ਸਿੰਪਲ ਹੁੰਦੀ ਹੁੰਦੀ ਹੈ ਆਪਣੇ ਕੋਲੇ।
ਹਾਂਜੀ ਹਾਂਜੀ।
ਹਾਂਜੀ। ਤੇ ਬਾਈ ਇੱਕ ਸਪੈਸ਼ਲ ਕੁਛ ਬਾਈ ਹੋਰੀ ਦੱਸ ਰਹੇ ਸੀਗੇ, ਸਪੈਸ਼ਲ ਵੀ ਕੀਤਾ ਹੋਇਆ?
ਤੇ ਸਪੈਸ਼ਲ ਵੀਰੇ ਬਾਈ ਨੇ ਰੱਖਿਆ ਹੈਗਾ, ਉੱਪਰ ਤੋਂ ਪਾਈਪ ਪਾਈ ਹੈ ਡਾਇਰੈਕਟ ਗਰਮ ਪਾਣੀ ਲਈ।
ਠੀਕ ਠੀਕ ਹੈ ਜੀ।
ਉਹਨੂੰ ਤੁਸੀਂ ਸੋਲਰ ਲਾਉਣਾ, ਸੋਲਰ ਲਈ ਯੂਜ਼ ਕਰ ਸਕਦੇ ਹੋ।
ਅੱਛਾ, ਉੱਪਰ ਹੀ ਲੱਗ ਜੂ।
ਹਾਂਜੀ, ਹੀਟ ਪੰਪ ਲੱਗਣ ਲੱਗੇ ਦੇਖੋ ਹੁਣ ਨਵੇਂ 400 ਲੀਟਰ ਦਾ, 200 ਲੀਟਰ ਦਾ ਹੀਟ ਪੰਪ ਉੱਪਰ ਲੱਗ ਜਾਂਦਾ ਹੈਗਾ।
ਠੀਕ ਹੈ ਬਾਈ। ਹਾਂਜੀ ਹਾਂਜੀ।
ਹੀਟ ਪੰਪ ਲਾਉਣਾ ਗਾ ਤਾਂ ਵੀ ਇੱਥੋਂ ਨਾਲ ਦਿੱਤੇ ਨੇ ਕਿ ਬਾਈ ਨੇ ਅੱਗੇ ਆ ਕੇ ਵੀ ਕਨੈਕਸ਼ਨ ਉਹਦਾ ਰੋਕਣ ਲਈ, ਇਹ ਨਹੀਂ ਹੈਗਾ ਵੀ ਸਿੱਧਾ ਹੈਗਾ, ਆਪਾਂ ਨੇ ਸਿੰਪਲ ਇੱਕ ਇੱਕ ਦੀ ਵੀ ਆਪਸ਼ਨ ਦਿੱਤੀ ਹੈਗੀ।
ਓਕੇ।
ਗੀਜ਼ਰ ਹਰੇਕ ਵਾਸ਼ਰੂਮ 'ਚ ਦੇਖੋ ਲੱਗ ਗਿਆ ਹੋਇਆ ਆਪਣੇ।
ਹਾਂਜੀ ਹਾਂਜੀ। ਠੀਕ ਹੈ ਜੀ।
ਉੱਪਰ ਹੀਟ ਪੰਪ ਲਵਾਉਣਾ ਗਾ, ਗੀਜ਼ਰ ਵਾਲਾ ਕਨੈਕਸ਼ਨ ਬੰਦ ਕਰ ਦਿਓ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਇੱਧਰੋਂ ਬਾਈ ਨੇ ਦਿੱਤੇ ਨੇਗੇ ਜੈਟ ਦਿੱਤੇ ਨੇਗੇ, ਜੈਟ ਨੂੰ ਤੁਸੀਂ ਔਨ ਕਰੋਗੇ ਆਪਦਾ ਤਾਂ ਉੱਪਰਲਾ ਪਾਣੀ ਗਰਮ ਆਊਗਾ।
ਵੀ ਕਹਿਣ ਦਾ ਮਤਲਬ ਬਾਈ ਆਪਾਂ ਜਦੋਂ ਬਣਾ ਲਿਆ, ਅੱਜ ਤੋਂ ਜੇ 10 ਸਾਲ ਨੂੰ ਵੀ ਆਪਾਂ ਨੂੰ ਇਹ ਚੀਜ਼ ਨਾ ਲੱਗੇ ਵੀ ਬਾਈ ਯਾਰ ਉਹ ਚੀਜ਼ਾਂ ਦੇ ਪੁਆਇੰਟ ਰਖਾਉਣੇ ਸੀ, ਮੁੜ ਕੇ ਕੰਧਾਂ ਭੰਨੀ ਜਾਈਏ, ਉਹਦਾ ਫਾਇਦਾ ਨਹੀਂ।
ਬਿਲਕੁਲ ਬਿਲਕੁਲ। ਹੀਟ ਪੰਪ ਦਾ ਪੁਆਇੰਟ ਦੇਖੋ ਇਹ ਤਾਂ ਹੈ ਨਹੀਂ, ਅੱਜ ਦੇ ਟਾਈਮ 'ਤੇ ਉਹ ਮਹਿੰਗਾ ਵੀ ਹੈ।
ਹੂੰ ਹੂੰ ਹੂੰ।
ਗੈਸਟ ਹਾਊਸ ਹੈ, ਮੇਨ ਹਾਊਸ ਹੋਵੇ, ਅਗਲਾ ਲਵਾ ਵੀ ਲੈਂਦਾ ਹੈਗਾ।
ਪਰ ਆਪਾਂ ਰੱਖਿਆ ਹੁਣ।
ਰੱਖਿਆ ਹੈਗਾ ਇਨ ਫਿਊਚਰ ਦੀ ਆਪਣੀ, ਤਾਂ ਕਿ ਵੀ ਲੋੜ ਨਾ ਪਵੇ ਭੰਨ ਤੋੜ ਕਰਨ ਦੀ ਕੁਛ ਵੀ।
ਬਿਲਕੁਲ ਬਾਈ।
ਅਤੇ ਉਸ ਤੋਂ ਬਾਅਦ 'ਚ ਬਾਈ ਨੇ ਜਿਵੇਂ ਲਾ ਲਓ ਮੈਂ ਬਾਹਰ ਰਹਿੰਦਾ, ਮੇਰਾ ਭਰਾ ਬਾਹਰ ਰਹਿੰਦਾ, ਬਾਹਰਲੇ ਲੋਕ ਟੋਇਲਟ ਪੇਪਰ ਬਹੁਤ ਯੂਜ਼ ਕਰਦੇ ਨੇ।
ਹਾਂਜੀ ਬ੍ਰਦਰ। ਹਾਂਜੀ ਹਾਂਜੀ।
ਟੋਇਲਟ ਪੇਪਰ ਹੈਂਡਲ ਸਾਰੇ ਬਾਥਰੂਮਾਂ 'ਚ ਲਾ ਕੇ ਦਿੱਤੇ ਨੇਗੇ ਨਾਲ ਦੀ ਨਾਲ, ਬਿਨਾਂ ਕਹੇ ਤੋਂ ਕਰਕੇ ਦਿੱਤੇ।
ਠੀਕ ਹੈ ਬਾਈ, ਉਹ ਬਿਨਾਂ ਕਹੇ ਤੋਂ ਹੀ ਬਾਈ ਨੇ ਕਹਿੰਦਾ, ਹਾਂ ਪਤਾ ਸੀਗਾ, ਕਹਿੰਦਾ ਮਤਲਬ ਵੀ ਆਪਣੇ ਗੈਸਟ ਆਉਣਗੇ, ਉਦਾਂ ਦੀ ਬੰਦੇ ਦੇ ਰਿਲੇਸ਼ਨ ਹੁੰਦੇ ਆ, ਕੋਈ ਬਾਹਰੋਂ ਵੀ ਬੰਦਾ ਆਉਂਦਾ ਹੈ, ਕੋਈ ਵੀ ਹੈ ਬਾਈ, ਕਿਤੋਂ ਵੀ ਆ ਸਕਦਾ ਹਨਾ।
ਬਾਕੀ ਬਾਈ ਨੂੰ ਵੀ ਕਿਹਾ ਸੀਗਾ, ਉਹ ਵੀ ਆਪ ਵੀ ਲਾ ਕੇ ਖੁਸ਼ ਸੀਗਾ ਵੀ ਕੰਮ ਟਾਈਮ ਲੱਗ ਜੇ ਕੋਈ ਚੱਕਰ ਨਹੀਂ, ਸਮਾਨ ਨਹੀਂ ਮਾੜਾ ਲਾਉਣਾ ਅਤੇ ਵਧੀਆ ਕਰਨਾ।
ਹਾਂਜੀ। ਠੀਕ ਹੈ ਜੀ। ਸਮਾਨ ਬਾਈ ਸਾਰਾ ਇੱਕ ਨੰਬਰ ਲਾਇਆ ਜਾਵਾਂ।
ਸਮਾਨ ਵੀਰੇ ਕੋਸ਼ਿਸ਼ ਇਹੀ ਰਹੀ ਹੈ ਬੈਸਟ ਲੱਗੇ ਜਿੰਨਾ ਹੋ ਸਕਦਾ।
ਠੀਕ ਹੈ ਬਾਈ। ਪਹਿਲਾਂ ਬਾਈ ਹੋਰਾਂ ਨਾਲ ਵੀ ਆਪਾਂ ਗੱਲ ਕੀਤੀ ਹੈ, ਕਹਿੰਦੇ ਵੀ ਅਸੀਂ ਸਮਾਨ ਬਾਈ ਕੰਪਰੋਮਾਈਜ਼ ਹੀ ਨਹੀਂ ਕਰਦੇ, ਚੰਗੇ ਸਮਾਨ ਦੀ ਸੁਜੈਸ਼ਨ ਕਰਦੇ ਹਾਂ ਵੀ ਬਾਈ ਸਾਨੂੰ ਵਧੀਆ ਕੰਪਨੀ ਦਾ ਲਿਆ ਦਿਓ।
ਬਿਲਕੁਲ ਜੀ,
ਆਪਾਂ ਨੂੰ ਜੇ ਬਾਈ ਮੰਨ ਕੇ ਚਲੋ ਕੋਈ ਕਸਟਮਰ ਇਦਾਂ ਦਾ ਵੀ ਹੁੰਦਾ, ਬਾਈ ਹੋਰੀ ਕਹਿੰਦੇ ਵੀ ਘੱਟ ਪੈਸੇ ਲਾਉਣੇ ਹੁੰਦੇ ਆ, ਪਰ ਉਹਨੂੰ ਕਹਿ ਦਿੰਦੇ ਆ ਬਾਈ ਵੀ ਜੇ ਹੋ ਸਕਦਾ 2 ਮਹੀਨੇ ਲੇਟ ਕਰਾ ਲਈ, ਚੰਗਾ ਸਮਾਨ ਲਾ ਲਈ।
ਬਿਲਕੁਲ ਜੀ।
ਉਹ ਬਾਈ ਚੀਜ਼ ਨਾ ਕਹਿੰਦੇ ਨੇ, ਹਾਂ ਆਪਾਂ ਨੂੰ ਇੱਕ ਵਾਰੀ ਪਾਈਪਾਂ ਵਗੈਰਾ ਜੀ ਜੋ ਫਿਟਿੰਗ ਹੈ ਸਾਰੀ, ਉਹ ਮੁੜ ਕੇ ਬਾਈ ਖੁੱਲੇ ਨਾ ਹਨਾ, ਕਿਤੋਂ ਵੀ ਲੀਕ ਵਗੈਰਾ ਕੁਛ ਨਾ ਹੋਵੇ।
ਵਾਰੀ ਵਾਰੀ ਲਾਉਣ ਨਾਲੋਂ ਇੱਕ ਵਾਰੀ ਲਾ ਦਿਓ।
ਤੇ ਬਾਈ ਹੋਰ ਆਪਾਂ ਜਿੰਨਾ ਵੀ ਆਪਾਂ ਕੰਮ ਕਹਿਣ ਦਾ ਮਤਲਬ ਬਾਈ ਹੋਰਾਂ ਦਾ ਕੰਮ ਆ ਗਿਆ ਹਨਾ, ਤੇ ਬਾਈ ਹੋਰਾਂ ਦਾ ਤੁਸੀਂ ਦੱਸ ਚੁੱਕੇ ਹੋ, ਕਹਿੰਦੇ ਸਪੀਡ ਬਹੁਤ ਆ ਕੰਮ ਦੀ, ਸਫਾਈ ਵੀ ਹੈ ਬਾਈ, ਸਫਾਈ ਦਿਸ ਰਹੀ ਆ।
ਸਪੀਡ ਵੀ ਹੈ, ਸਫਾਈ ਵੀ ਹੈ। ਤੀਜੀ ਗੱਲ ਇਹ ਹੁੰਦੀ ਹੈ ਵੀਰੇ ਹਨਾ, ਮਿਸਤਰੀ ਬਹੁਤ ਭਾਂਤੇ ਹੁੰਦੇ ਨੇ, ਨਰਮ ਹੈ ਸਭ ਤੋਂ ਵੱਡੀ ਗੱਲ।
ਹਾਂਜੀ। ਠੀਕ ਹੈ ਬਾਈ।
ਤੀਸਰੀ ਇੱਕ ਇੱਜ਼ਤ ਹੈ, ਹਰੇਕ ਬੰਦੇ ਨੂੰ ਆਪਾਂ ਘਰੇ ਨਹੀਂ ਲਿਆ ਸਕਦੇ, ਦੋਨੋਂ ਬੰਦੇ ਇਹੋ ਜਿਹੇ ਨੇ।
ਹਾਂਜੀ। ਘਰੇ ਨਹੀਂ ਲੈ ਸਕਦੇ ਉੱਥੇ ਆਪਾਂ ਨੂੰ। ਤੁਸੀਂ ਜਿਵੇਂ ਬਾਹਰੋਂ ਬਾਈ ਤੁਸੀਂ ਕਿਹਾ ਵੀ ਇੱਕ ਬਾਈ ਬਣਾ ਕੇ ਦੇ ਦਿਓ, ਅੰਕਲ ਜੀ ਨੇ ਜ਼ਿੰਮੇਵਾਰੀ ਨਿਭਾਈ, ਸਮਾਨ ਵਗੈਰਾ ਲਿਆ ਤਾਂ ਬਣਾ ਕੇ ਦੇਤਾ।
ਬਿਲਕੁਲ ਵੀਰੇ, ਵੀ ਕਿਸੇ ਤਰ੍ਹਾਂ ਦਾ ਇਹ ਨਹੀਂ ਹੈਗਾ ਵੀ ਸਾਨੂੰ ਕੋਈ ਸੋਚ ਕਰਨੀ ਪਊ।
ਠੀਕ ਹੈ ਬਾਈ, ਠੀਕ ਹੈ।
ਹੁਣ ਅੱਜ ਵੀ ਇੱਕ ਦੋ ਚੀਜ਼ਾਂ ਦੀ ਲੋੜ ਸੀਗੀ, ਨੀਚੇ ਆਪਾਂ ਨੇ ਉਹ ਮਸ਼ੀਨ ਲਈ ਬਣਾਇਆ ਸਿਸਟਮ, ਆਪੇ ਰਾਜੂ ਜਾ ਕੇ ਲੈ ਕੇ ਆਇਆ ਵੀਰੇ, ਆਪੇ ਸਾਰਾ ਕੁਛ ਕੀਤਾ, ਸਾਨੂੰ ਸਿਰਦਰਦੀ ਨਹੀਂ ਰਹੀ ਇਹਨਾਂ ਦੇ ਸਿਰ 'ਤੇ, ਮੇਨ ਗੱਲ ਇਹ ਹੈ।
ਬਿਲਕੁਲ। ਹਾਂਜੀ। ਠੀਕ ਠੀਕ।